ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਫਿਰ ਕਿਆ ਚੱਲਦਾ ਕਾਰੋਬਾਰ ਹੁਣ?
ਕਾਰੋਬਾਰ ਭਾਈ ਕਿਆ ਕਰਨਾ, ਸਵੇਰੋਂ ਬਿਸਕੁਟ ਕਰਾ ਕੇ ਲਿਆਇਆ ਤਾਂ ਹੁਣ ਸ਼ਟਰਿੰਗ ਛੱਡ ਕੇ ਆਉਣੀ ਹੈ।
ਅੱਛਾ। ਆਹੋ, ਮੈਂ ਕਹਿੰਦਾ ਮੈਨੂੰ ਨਾ ਸ਼ਟਰਿੰਗ ਨੂੰ ਫੋਨ ਆਇਆ ਹੋਣਾ।
ਪਹਿਲਾਂ ਕਹਿੰਦਾ ਸਵੇਰੂ ਛੱਡ ਗਿਆ। ਕਦ?
ਮੈਂ ਮੰਮੀ ਨੂੰ ਲੈ ਕੇ ਆ ਰਸਾਲਾ ਭਰਦਾ ਮੈਂ ਮੈਂ ਹੈਗਾ ਤਾਂ ਸਾਢੇ ਦਸ ਦੇ ਗੇੜ 'ਚ।
ਕਿਆ ਵਜੇ? ਬਸ ਉਹੀ ਸਾਢੇ ਦਸ ਦਾ ਫਿਰ ਸਾਢੇ ਦਸ ਗਿਆਰਾਂ ਵਜੇ ਉਹੀ।
ਹਾਂ, ਸਾਢੇ ਦਸ ਦਾ ਏਰੀਆ ਇੱਥੇ ਹੀ ਨਾ ਮੰਨ ਲਾ ਵੀ।
ਪਹਿਲਾਂ ਉਹਨੇ ਹਸਬੀਰ ਨੂੰ ਕਰਿਆ ਫੋਨ, ਕਹਿੰਦਾ ਸ਼ਟਰਿੰਗ ਛੱਡ ਕੇ ਆਉਣੀ, ਮਿਸਤਰੀ ਆ ਗਏ।
ਅੱਛਾ। ਹਾਂ।
ਉਹ ਕਹਿੰਦਾ ਮੈਂ ਤਾਂ ਸਪਰੇਅ ਕਰਾਉਣ ਚੱਲਿਆ, ਭਈ ਆ ਗਿਆ ਉੱਧਰ ਮਿੱਠੂ।
ਹੂੰ।
ਮੈਂ ਗਿਆ ਉਹਦਾ ਬਿਸਕੁਟ ਕਰਾਉਣ।
ਮੈਂ ਫਿਰ ਮੈਨੂੰ ਆਇਆ ਕਹਿੰਦਾ ਮਾਸੜ ਕਿੱਥੇ ਆ? ਮਾਂ ਮੈਂ ਬਾਹਰ ਹੈ।
ਹੂੰ
ਕਹਿੰਦਾ ਚੱਲ ਫਿਰ ਠੀਕ ਹੈ। ਮੈਂ ਇੰਨੇ ਜਿਹੇ ਕਰਕੇ ਕੱਟ ਗਿਆ।
ਮੈਂ ਕਿਹਾ ਇਹਨਾਂ ਨੂੰ ਲਾ ਹੋਰ ਕੰਮ।
ਹਾਂ।
ਕਹਿੰਦਾ ਹੋਰ ਕੰਮ ਕਿਆ ਕਰਾਉਣਾ? ਮੈਂ ਤੂੰ ਚੌਥੇ ਦਾ ਭਈਏ ਪੁੱਛਦਾ ਫਿਰਦਾ, ਇਹਨਾਂ ਨੂੰ ਲਾ ਅੰਦਰ ਮਿੱਟੀ ਸਿੱਟਣਾ, ਬਾਕੀ ਲੇਬਰ ਜਿਹੜੀ ਦੇ ਨਾਲ।
ਹੂੰ। ਹਾਂ ਠੀਕ ਹੈ, ਠੀਕ ਹੈ।
ਠੀਕ ਨਹੀਂ ਗੱਲ? ਮਿਸਤਰੀ ਨੂੰ ਕਹਾਂ ਵੀ ਇੰਨੇ ਟਾਈਮ ਨੂੰ ਆ ਜੀ, ਇੰਨੇ ਨੂੰ ਆ ਜਾਣਾ ਹੁਣ ਤਿੰਨ ਕੁ ਵਜੇ ਹਸਬੀਰ ਨੇ।
ਹੂੰ।
ਮੈਂ ਜਦੇ ਸ਼ਟਰਿੰਗ ਛੱਡ ਆਉਂਗਾ ਭਾਈ,
ਸ਼ਟਰਿੰਗ ਛੱਡਿਆ ਹੋਊਗਾ ਅੱਜ ਵਾਲਾ ਕਰਾਂਗੇ।
ਤਾਂ ਹੀ ਕੰਮ ਲੋਟ ਆਉਣਾ ਵਾ। ਹੁਣ ਉਹਨਾਂ ਨੇ ਅੰਦਰ ਵੀ ਭਰਤਾ, ਅੰਦਰ ਭਰਤਾ ਉਹਨਾਂ ਨੇ ਮਿੱਟੀ ਨਾਲ।
ਹਾਂ ਠੀਕ ਹੈ।
ਇਹ ਮੈਂ ਹੁਣ ਸਾਈਡਾਂ ਲਾ ਦੂੰਗਾ ਮਾੜੀ ਮੋਟੀ। ਇੰਨੇ ਨੂੰ ਹੁਣ ਆਉਣੇ ਵਾਲਾ ਪੰਪ ਤਿੰਨ ਰਹਿ ਗਏ ਤੇ, ਹਾਂ ਤਿੰਨ ਪੰਪ ਵੀ ਰਹਿ ਗਏ।
ਆਹੋ ਠੀਕ ਹੈ। ਹਾਂ
ਮੀਂਹ ਆ ਜਾਣਾ ਜ਼ਿਆਦਾ ਰਾਤ ਨੂੰ। ਅੱਜ ਤਾਂ ਦਵਾਈ ਚੇੜ ਵਾਲੀ ਪਾਤੀ ਵਿੱਚ ਛਿੜ ਜਾਂਦਾ ਉਹਦੇ ਨਾਲ।
ਠੀਕ ਹੈ। ਚੜ ਜਾਂਦਾ, ਚੜ ਜਾਂਦਾ।
ਹਾਂ
ਮੈਨੂੰ ਲੱਗਦਾ ਨਹੀਂ ਰਾਤ ਨੂੰ ਆਉਂਦਾ, ਸਾਉਣ ਵਿੱਚ ਰਾਤ ਨੂੰ ਮੀਂਹ ਨਹੀਂ ਆਉਂਦਾ ਕਹਿੰਦੇ ਛੇਤੀ ਛੇਤੀ।
ਹੂੰ ਇਹ ਵਾਲੀ ਆਏ ਵੀ ਸੁਣਿਆ, ਕਹਿੰਦੇ ਵੀ ਸੌਣ ਬਾਰ ਰਾਤ ਨੂੰ ਨਹੀਂ
ਹਾਂ, ਪਹਿਲਾਂ ਵੀ ਮੈਂ ਵੀ ਤਜਰਬਾ ਹੀ ਦੇਖਿਆ
ਬਾਰਾਂ ਦੇ ਬਾਅਦ,
ਆਉਂਦਾ, ਵੀ
ਹੈ।
ਬਾਰਾਂ ਦੇ ਬਾਅਦ ਆ ਜਾਂਦਾ ਹੈ।
ਤੜਕੇ ਨੂੰ ਆਊ, ਵੀ ਤੜਕੇ ਜੇ ਨੂੰ ਆ ਜਾਂਦਾ।
ਚੱਲ ਬਾਰਾਂ ਤੜਕੇ ਤੁੜਕੇ ਨੂੰ ਜੇ ਆ ਗਿਆ ਕੁਛ ਨਹੀਂ, ਰਾਤ ਨੂੰ ਮੈਂ ਸੁਣਾਉਂਦਾ ਸੀ।
ਆਏ ਨਾ ਦੋ ਤਿੰਨ ਘੰਟੇ ਲਾ ਕੇ ਬਹੁਤ ਹੈ, ਦੋ ਤਿੰਨ ਘੰਟੇ ਲਾ ਕੇ ਬਹੁਤ ਹੈ।
ਹਾਂ, ਉਹ ਕੁਛ ਨਹੀਂ ਹੁੰਦਾ ਸਪਰੇ ਨੂੰ। ਇਹ ਮਨ ਆਪਣੇ ਨੂੰ ਹੁੰਦਾ ਵੀ ਜਦ ਇੱਕ ਵਾਰ ਹੋ ਗਈ ਲੰਘ ਪੰਪ ਸੁੱਕ ਗਈ ਨਾ ਇੱਕ ਵਾਰ ਪੱਤਿਆਂ ਪਰ ਕਿਤੇ ਨਹੀਂ ਜਾਂਦੀ ਹੈਗੀ।
ਸੌਣ ਦੀ ਵੀ ਹੁਣ ਮੇਰੀ ਗੱਲ ਸੁਣ ਲੈ, ਹੁਣ ਸਾਲੇ ਕੰਮੇ ਚਲੇ ਗਏ ਉਹ।
ਹੂੰ।
ਨਹੀਂ ਇੱਥੇ ਇੱਥੇ ਆਪਣੇ ਅੰਬ ਹੁੰਦੇ ਤੇ ਉਰੇ ਐ, ਜਿੱਥੇ ਹੁਣ ਇਸ ਤਰ੍ਹਾਂ ਦਾ ਮਕਾਨ ਬਣਿਆ ਪਿਆ, ਰਜੀਸੀਆਂ ਦਾ ਬਣਿਆ ਪਿਆ।
ਹਾਂ ਹਾਂ ਹਾਂ, ਇੱਥੇ ਅੰਬੇ ਦੇ।
ਇੱਥੇ ਅੰਬ ਤੇ ਇੱਥੇ ਪਏ ਹੁੰਦੇ ਝੂਟੇ ਹੈ, ਐ ਵੀ ਤੇ ਪੀਂਘਾਂ ਚੜਦੀਆਂ ਤੇ ਉਰੇ ਗਿੱਧੇ ਪੈਂਦੇ ਤੇ ਦੁਪਹਿਰਿਆਂ ਨੂੰ।
ਹੂੰ। ਬੱਲੇ ਬੱਲੇ। ਗਿੱਧੇ ਦੁਪਹਿਰੇ ਨੂੰ ਪੈਂਦੇ ਤੇ ਉਹ ਰੱਸੇ ਹੀ ਨਹੀਂ ਰਹੇ ਹੈਗੇ।
ਰੱਸੇ ਨਹੀਂ ਰਹੇ, ਫੱਟੀ ਰੱਖਣੀ ਉੱਪਰ ਜਾਂ ਪੀਂਘ ਚੜਾਉਣੀ, ਫੱਟੀ ਨੂੰ ਕੱਟ ਲਾ ਕੇ ਆਏ ਵੀ ਪੈਰ ਪੈਰਾਂ ਵਿੱਚ ਚੁਭੇ ਨਾ।
ਹਾਂ,
ਪੱਤਾ ਤੋੜ ਕੇ ਲਿਆਉਂਦੀ ਕੁੜੀਆਂ ਉੱਪਰ ਤੇ, ਵੀ ਉਹ ਪੱਤਾ ਤੋੜ ਕੇ ਲਿਆਉਣਾ ਪੀਂਘ ਚੜਾ ਕੇ।
ਪੱਤਾ ਤੋੜ ਕੇ ਲਿਆਉਂਦੇ ਨੇ ਆ। ਜਿਹੜਾ ਉਹ ਟਾਈਮ ਰੱਸਾ ਦਾ ਉਹ ਸਣੀ ਦਾ ਹੁੰਦਾ ਦਾ ਬਣਿਆ ਵਾ।
ਹੋਰ ਹੁਣ ਦੇ ਨਿਆਣੇ ਨੂੰ ਪਤਾ ਹੀ ਨਹੀਂ।
ਹਾਂ,
ਹੁਣ ਨਾਲੇ ਝੂਟੇ ਸਕੂਲਾਂ ਵਿੱਚ ਰਹਿ ਗਏ, ਹੋਰ ਕਿੱਥੇ ਆ, ਖਤਮ ਹੋ ਗਿਆ ਕੰਮ।
ਬਸ ਬਸ ਬਸ। ਫੱਟੀ ਨੂੰ ਆਏ ਚੀਰੀਆਂ ਤੇ ਚੀਰੇ ਦਿੱਤੇ ਹੁੰਦੇ ਫੱਟੀਆਂ।
ਚੀਰਾ ਦਿੰਦੇ ਤੇ ਇੱਥੇ ਇਹ ਜਣੀ ਹੁਣ ਆ ਫੱਟੀ ਹੈ ਨਾ, ਐ ਇੱਥੇ ਝੀਰੀ ਦੇ ਲੈਂਦੇ ਤੇ ਇੱਧਰ ਦੇ ਲੈਂਦੇ ਤੇ ਫਿਰ ਪੈਰਾਂ ਵਿੱਚ ਚੁਭਦਾ, ਨਾਲੇ ਬੈਠੇ ਲੋੜ ਤਾਂ
ਹਾਂ, ਚੀਰੀ ਦੇ ਦਿੰਦੇ। ਹੂੰ। ਬੱਲੇ ਬੱਲੇ। ਪੀਂਘ ਕਹਿੰਦੇ ਹੁੰਦੇ ਤੇ ਪੀਂਘ ਪਾ ਚੜਾਉਣੀ ਆ ਵੀ ਦੇਖ ਲੈ, ਪੱਤਾ ਤੋੜ ਕੇ ਲਿਆਉਣਾ ਜਾ ਕੇ।
ਹੋਰ। ਹਾਂ
ਬਹੁਤ ਚੱਲਦਾ ਦਾ ਕੰਮ ਇਹ।
ਹਰੇਕ ਪਿੰਡ ਮਾ ਗਿੱਧਾ ਪੈਂਦਾ, ਹਰੇਕ ਪਿੰਡ ਮਾ ਝੂਟਦੇ ਤੇ ਗੀਤ ਗਾਉਂਦੀਆਂ ਤੀਆਂ ਹੈ।
ਹੂੰ। ਹੁਣ ਰੱਸੇ ਜਿਹੜੇ ਪਲਾਸਟਿਕ ਦੇ ਆ ਜਾਂ ਸਣੀ ਦੇ ਰੱਸੇ ਤੇ।
ਹੁਣ ਬਲਾਟ ਕੇ ਸਾਈਡ ਜਾਂ ਸਣੀ ਦੇ ਰੱਸੇ ਹੁੰਦੇ, ਫੇਰ ਖੋਲਣਾ ਫਟਾਫਟ ਵੀ ਸਾਲਾ ਆਕੜ ਜਾਂਦਾ ਰੱਸਾ ਉਹ, ਉਹਦਾ ਆਕੜ ਜਾਂਦਾ ਤਾਂ ਰੱਸਾ।
ਹਾਂ, ਕਰਿਆ ਦਾ ਘਰੇ ਬਣਾਏ ਹੁੰਦੇ ਤੇ ਘਰਾਂ ਕਦੇ ਸਣੀ ਥੋੜੀ ਹੁੰਦੀ ਤੇ ਯਾਰ ਅਸੀਂ ਕੱਢਦੇ ਦੇਖੇ ਡੱਬਾ ਦੱਬ ਕੇ।
ਘਰਾਂ ਵੱਟੇ ਹੁੰਦੇ ਯਾਰ ਯਾਰ ਜਦ ਝੜੀ ਲੱਗਦੀ ਸੀ ਅਸੀਂ ਦੇਖੇ ਬਾਪੂ ਰਾਈ, ਬਾਪੂ ਜੀ ਰਾਈ, ਤਾਏ ਰਾਈ ਯਾਰ ਵੀ ਹੁਣ ਝੜੀ ਲੱਗ ਗਈ ਸਾਉਣ ਦੀ।
ਹੂੰ। ਹਾਂ ਹਾਂ ਹਾਂ
ਉਹਨਾਂ ਨੇ ਕਹਿਣਾ ਲੈ ਵੀ ਹੁਣ ਸਣੀ ਕੱਢ ਲਓ, ਰੱਸੇ ਵੱਟੀਏ, ਮੂਰਖੀਆਂ ਵੱਟੀਏ ਮੈਸਾਂ ਦੀਆਂ ਹੈ।
ਹੂੰ ਮੂਰਖੀਆਂ ਵੱਟੀਆਂ ਬੱਲੇ ਬੱਲੇ। ਅਸੀਂ ਕਢਾਈਆਂ ਯਾਰ, ਥੱਕਦੇ ਤੇ ਦੇਖ ਲੈ ਡੱਕਾ ਜਾਂ ਤੋੜਦਾ ਉਧਰ ਐਂ ਖਿੱਚਦੇ ਨੇ, ਉਧਰ ਨੂੰ ਖਿੱਚਦੇ ਨਹੀਂ, ਗੁੱਛੀਆਂ ਬਣਾ ਬਣਾ ਰੱਖੀ ਜਾਣੀਆਂ।
ਦੇਖ ਲੈ ਐ ਗੁੱਛੀ ਗੁੱਛੀਆਂ ਬਣਾ ਬਣਾ ਕੇ ਰੱਖੀ ਜਾਣੇ, ਫੇਰ ਵੱਟਣੇ ਉਹ।
ਫਿਰ ਉਹਦੀ ਕਟਾਈ ਜੀ ਵੀ ਕਰਦੇ ਤੇ ਕੁਛ, ਫਿਰ ਐਂ ਦੇ ਲੈ ਰੱਸੀਆਂ ਵੱਟਣੀਆਂ, ਫਿਰ ਰੱਸਾ ਬਣਾ ਦੇਣਾ ਉਹਦਾ ਹੀ।
ਹੋਰ ਰੱਸੀ ਰੱਸੇ। ਹਾਂ ਲੈ ਫਿਰ ਹੁਣ ਆਹ ਨਾਟਕੂਆ ਵੀ ਬਣਾ ਦਈਏ ਜਿਹੜਾ ਹਲ ਨੂੰ ਪੈਂਦਾ, ਐਡਾ ਕੁ ਨਾਟਕੂਆ ਹੁੰਦਾ ਤਾਂ ਐਡਾ ਕੁ।
ਹੂੰ ਉਹ ਪਹਿਲਾਂ ਹੁੰਦਾ ਤਾਂ ਜ਼ਰੂਰੀ ਉਹਨਾਂ ਦਾ,
ਆਹੋ ਪਹਿਲਾਂ
ਉਹਦੇ ਬਗੈਰ ਤਾਂ ਕੰਮ ਹੀ ਨਹੀਂ ਚੱਲਦਾ ਉਹਨਾਂ ਦਾ।
ਫੇਰ ਦੇਖ ਤੂੰ ਹੁਣ ਪਲਾਸਟਿਕ ਦੀਆਂ ਆ ਗਈਆਂ ਸ਼ੁਕਲੀਆਂ, ਜਦ ਸਣੀ ਦੀਆਂ ਸਣੀ ਦੀਆਂ ਸ਼ੁਕਲੀਆਂ ਬਣਾਉਂਦੇ।
ਹੂੰ ਸਣੀ ਦੇ ਨੂੰ ਯਾਰ ਘਰ ਦਾ ਹੀ ਕੰਮ ਤਾਂ ਸਾਰੇ ਉਹਨਾਂ ਦਾ।
ਫਿਰ ਇਹ ਮੱਕੀ ਦਾ ਗੋਫੀਆ ਵੀ ਇਸ ਘਰ ਦਾ ਹੀ ਬਣਾਉਣਾ, ਜਿਹੜਾ ਉਹ ਡਲਾ ਮਾਰਦੇ ਤੇ ਡਲਾ ਗੰਨੇ ਦਾ ਹੀ ਚੱਲ ਜਾਂਦਾ ਉਹਦੇ ਨਾਲ।
ਹੂੰ ਹੂੰ ਦੇਖ ਉਹ ਵੀ ਕਿਆ ਚੀਜ਼ ਦੇਖੀ ਆ, ਐਨੀ ਕੁ ਬੁਣੀ ਵੀ ਹੋਣੀ ਜਿਕਣਾ ਚਿੜੀ ਹੁਣ ਹਜ਼ਾਰ ਵਾਲਾ ਪਾਉਂਦੀ ਹੁੰਦੀ ਛੋਟਾ ਜਿਹਾ, ਉਹਨੂੰ ਦੋ ਰੱਸੀਆਂ ਆਏ ਛੱਡਣਾ, ਡਲਾ ਦੇਖ ਲੈ ਕਿੱਥੇ ਵੱਜਣਾ ਜਾ ਕੇ।
ਕੀ ਦੇਖ ਲੈ ਦੇਖ ਲੈ ਤੂੰ ਆਣਾ ਪਾਉਂਦੀ ਐ। ਇੱਕ ਪਾਸੇ ਉਂਗਲੀਆਂ ਪਾ ਲੈ, ਇੱਕ ਪਾਸੇ ਐ ਫੜ ਲੈਣੀ, ਪਰ ਛੱਡ ਦੇਣਾ, ਜਾਣਾ ਗੰਨੇ ਸਾਈ ਜਿੱਥੇ ਕੌਣ ਵਾਲਾ ਬੈਠਣਾ ਗਲੇ ਜਾਣਾ ਕੌਂਦੇ।
ਹਾਂ ਗੰਨੇ ਦਾ ਕੌਂ ਕੌਂ ਦੇ ਗੱਲ ਜਾਣਾ, ਮੱਕੀਆਂ ਵਿੱਚ ਠਾਲ ਦਿੰਦੇ ਬੱਲੇ ਬੱਲੇ।
ਬਹੁਤ ਮੱਕੀ
ਵੀ ਬਹੁਤ ਬਈ ਜ਼ਮਾਨਾ ਬਦਲ ਗਿਆ ਅੱਗੇ ਨਾਲ ਤੇ।
ਬਦਲ ਗਿਆ ਸਾਲਾ ਜ਼ਮਾਨਾ ਗਿਆ ਹੁਣ ਤਾਂ ਬਸ ਮੰਨ ਕੇ ਚੱਲ ਜ਼ਮਾਨਾ ਪਿੱਛੇ ਅੱਗੇ ਲੱਗ ਗਿਆ ਜ਼ਿਆਦਾ।
ਹੂੰ ਯਾਰ ਹੁਣ ਅਸੀਂ ਕਹਿੰਦੇ ਵੀ ਐਂ ਰੱਸੇ ਵੱਟਦੇ ਤੇ ਸ਼ੁੱਕਲੀਆਂ ਆਪਣੀਆਂ ਹੱਥਾਂ ਦਾ ਤਿਆਰ, ਚਲੋ ਅਸੀਂ ਦੇਖੀ ਐ ਕਰਦੇ।
ਹਾਂ
ਹੁਣ ਉਹ ਤੇ ਪਹਿਲਾਂ ਖੱਦਰ ਵੀ ਕਹਿੰਦੇ ਆਪਣਾ ਆਪੇ ਤਿਆਰ ਕਰਕੇ ਕੱਪੜੇ ਪਾਣਾ ਦੇ।
ਤੂੰ ਦੇਖਦਾ ਜਾਈ ਤੂੰ ਹੁਣ ਮਾੜਾ ਹੁਣ ਜਿਹੜੇ ਆਪਣੇ ਗਾਹਾਂ ਮੰਨ ਕੇ ਆਪਣੇ ਆਪਣੇ ਨਿਆਣੇ ਨੂੰ ਪਤਾ ਜਾਂ ਜਿਹੜੇ ਉਹਨਾਂ ਦੇ ਗਾਹਾਂ ਨਿਆਣੇ, ਇਹਨਾਂ ਨੂੰ ਹਲ ਦਾ ਵੀ ਨਹੀਂ ਪਤਾ ਰਹਿਣਾ, ਇਹਨਾਂ ਨੂੰ ਪੰਜਾਲੀ ਦਾ ਨਹੀਂ ਪਤਾ ਰਹਿਣਾ, ਇਹਨਾਂ ਨੂੰ ਬੌਲਦ ਦਾ ਵੀ ਨਹੀਂ ਪਤਾ ਰਹਿਣਾ ਵੀ ਇਹਨਾਂ ਦਾ ਹਲ ਚਲਾਇਆ ਬੌਲਦਾਂ ਨਾਲ।
ਹਾਂ ਹਲ ਦੇ। ਹੂੰ
ਰੇੜਾ ਵੀ ਖਤਮ ਹੋ ਜਾਣਾ ਜਾਂ ਨੂੰ ਦਿਖਦੀ ਹੈ, ਖਤਮ ਹੋ ਗਿਆ।
ਬਲਦਾਂ ਖਤਮ ਹੋ ਜਾਣਾ, ਖਤਮ ਹੋ ਜਾਣਾ
ਆਪਣੇ ਪਿੰਡ ਮਾ ਪੰਜ ਚਾਰ ਰੇੜੇ ਰਹਿ ਗਏ, ਨਹੀਂ ਘਰ ਘਰ ਰੇੜਾ ਦਾ ਪਹਿਲਾਂ ਬੌਲਦ ਦੇ ਘਰ ਘਰ ਹੈ।
ਬਲਦ ਦੇ ਘਰ ਘਰ। ਵੀ ਹੁਣ ਆਹ ਤੇਰਾ ਸਾਈਕਲਿੰਗ ਬਣ ਗਿਆ, ਮੋਟਰਸਾਈਕਲਾਂ ਵਾਲੇ, ਮਸ਼ੀਨਰੀ ਕੰਮ ਸਾਰਾ ਜੋਗਾ ਬਸ।
ਲੈ ਮੋਟਰਸਾਈਕਲ ਬਣ ਕੇ ਸਾਈਕਲ ਵਾਲੇ ਕੋਈ ਟਰੈਕਟਰ ਲੈ ਜਾਂਦਾ ਹੈ, ਬੌਲਦ ਵਿਚਾਰੇ ਵਿਹਲੇ।
ਅੱਬਲਾ ਘਟਾਏ ਦਿੱਤਾ ਕੰਮ ਸਾਰੇ ਨੇ, ਡੰਗਰ ਬੱਛਾ ਹੀ ਘਟ ਗਿਆ, ਡੰਗਰ ਬੱਛਾ ਹੀ ਘਟ ਗਿਆ ਸਾਰੇ
ਡੰਗਰ ਵੱਛੇ ਘਟਾਤਾ, ਪਹਿਲਾਂ ਦੋ ਦੋ ਰੱਖਦਾ ਘਰ ਖਾਤਰ, ਘਰ ਖਾਤਰ ਰੱਖਦਾ ਅਗਲਾ ਦੋ ਦੋ।
ਵੀ ਘਰ ਖਾਤਰ।
ਹਾਂ
ਦੇਖ ਲੈ ਕਿੰਨਾ ਕੰਮ ਦਾ ਕੰਮ ਉਹ ਵੀ ਬੰਦੇ ਕਰਦੇ, ਉਹਨਾਂ ਦਾ ਵੀ ਸਰਦਾ ਦਾ ਸਾਰਾ ਕੁਛ ਹੁੰਦਾ, ਨਾਲੇ ਸਣੇ ਵੀ ਕੱਢਦੇ ਤੇ ਤਿਆਰ ਵੀ ਕਰਦੇ ਤੇ ਹਾਂ ਦਾਣਾ ਫੱਕਾ ਵੀ ਆਪਣਾ ਖਾਣੇ ਜੋਗਾ ਹੁੰਦਾ ਤੇ ਵੇਚਦੇ ਵੀ, ਤੇ ਗੁੜ ਵੇਚਿਆ ਕਰਦੇ ਗੱਡਿਆਂ ਵਿੱਚ, ਤਾਂ ਵੀ ਗੁਜ਼ਾਰਾ ਹੁੰਦਾ ਤਾਂ ਉੱਥੇ ਹੀ ਕੰਮ ਚੱਲੀ ਜਾਂਦਾ ਤਾ।
ਸਾਰਾ ਕੁਝ ਸਰਦਾ ਤਾ ਬਾਈ, ਸਾਰਾ ਕੁਛ ਵੇਚ ਦਿੰਦੇ। ਗੁੜ ਤੇ ਤਿੰਨ ਤਿੰਨ ਸਾਢੇ ਤਿੰਨ ਕੁਇੰਟਲ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਕੱਢ ਦਿੰਦਾ ਤਾ।
ਹੂੰ
ਤਿੰਨ ਰੁਪਏ, ਦੋ ਰੁਪਏ, ਤਿੰਨ ਰੁਪਏ ਗੁੜ ਲੱਗਦਾ ਤਾ ਮੰਡੀ ਮੇ ਜਾ ਕੇ ਕੁਆਂਟਲ।
ਉਹੀ ਤਾਂ ਮੈਂ ਤੁਹਾਨੂੰ ਦੱਸਦਾ। ਆਹੋ ਪੰਜ ਸੱਤ ਹਾਂ ਟੋਕਰਿਆਂ 'ਚ ਲੈ ਕੇ ਜਾਣਾ, ਦੇ ਲੈ
ਤੇਰਾ ਤਿੰਨ ਸੌ ਦਾ ਹੋਇਆ ਕੁਆਂਟਲ। ਟੋਕਰਾਂ 'ਚ ਲੈ ਜਾਣਾ, ਕੱਲੀ ਕੱਲੀ ਪੋਸੀ ਹੁੰਦੀ ਸੀ ਐਨ, ਅਰ ਖਰਾਬ ਨਹੀਂ ਤਾਂ ਹੁੰਦਾ।
ਖਰਾਬ ਨਹੀਂ ਤਾਂ ਹੁੰਦਾ ਹੈਗਾ।
ਹੁਣ ਹੁਣ ਦੇਖ ਲੈ ਹੁਣ ਜਦੇ ਖਰਾਬ ਹੋ ਜਾਂਦਾ।
ਵੀ ਚਲੋ ਹੱਥੀਂ ਕੰਮ ਕਰਦੇ ਤੇ ਕੋਈ ਬਿਮਾਰੀ ਨਹੀਂ ਕਿਸੇ ਨੂੰ, ਕੋਈ ਨਾ ਕੋਈ ਸਾਡੇ ਇੰਨੇ ਡਾਕਟਰ ਨਹੀਂ ਤੇ ਕੋਈ ਐਡੇ ਐਡੇ ਹਸਪੀਟਲ ਨਹੀਂ ਤੇ ਬਣੇ ਹੋਏ ਹੈਗੇ।
ਪਰ ਗੰਨਿਆਂ ਦਾ ਹੀ ਫਰਕ ਪੈ ਗਿਆ ਜਾਤੇ। ਯਾਰ ਡਾਕਟਰ ਦਾ ਮੇਰੀ ਗੱਲ ਸੁਣ, ਆਪੇ ਡਾਕਟਰਾਂ ਕੋਲ ਜਾਣਾ, ਸਾਲੀ ਦੇ ਚੀਜ਼ ਪਰ ਸਪਰੇ ਦੇ ਚੀਜ਼ ਚ ਰੇ ਯਾਰ ਕਿਹੜਾ ਰੇ ਨਾ
ਸਪਰੇ ਹਾਂ ਜਦ ਕਿੱਥੇ ਦੀ ਇਹ ਦੁਕਾਨਾਂ ਹੀ ਤੇ ਸਪਰੇਹਾਂ ਨੇ ਦਵਾਈ ਵਾਲੀਆਂ, ਕਣਕਾਂ ਦੀ ਕਟਾਈਆਂ, ਮੱਕੀ ਦੀ ਕਟਾਈ, ਕਣਕ ਦੀ ਕਟਾਈ, ਹਾਂ
ਕਣਕਾਂ ਦੀ ਕਟਾਈਆਂ ਕਰਦੇ ਤੇ ਮੱਕੀ ਦੀ ਕਿਹੜੀ ਕਟਾਈ, ਕਣਕ ਦੀ ਕਟਾਈ। ਹੁਣ ਕਿਹੜਾ ਹੁਣ ਜਦੇ ਅਗਲਾ ਸਪਰੇ ਜੀ ਮਾਰਦਾ ਚੱਲ ਵਿਹਲਾ।
ਧਾਨਾਂ ਦੀ ਵੀ ਕਟਾਈ ਕਰੀ ਹੈ ਯਾਰ, ਕਿਹੜੇ ਨਾ ਪਾਣੀ ਦਾ ਮੀਂਹਾਂ ਮੂੰਹਾਂ ਅਗਲੇ ਹੁੰਦੇ ਤੇ।
ਧਾਨਾਂ ਦੀ ਵੀ ਕਰੀ ਆ, ਕਣਕ ਦੀ ਤਾਂ ਹੁੰਦੀ ਹੁੰਦੀਆਂ ਤੀਆਂ। ਕਣਕ ਤੇ ਗੈਲੇ ਮੱਲੇ ਕੱਢਦੇ ਤੇ ਉਦਾਂ ਹੀ ਗੁੱਡਦੇ ਗੁੱਡਦੇ ਹੈਂ।
ਹਾਂ ਦੇਖਿਆ ਆਇਆ ਸੀ, ਸੋਝੀ ਐ ਨਾ ਪੂਰੀ।
ਹਾਂ ਹੋਰ
ਹਲ ਦੇ ਗੈਲ ਬਲਦਾਂ ਨੇ ਹਲ ਦੇ ਗੈਲ ਮੈਂ ਕੇਰੀ ਆ ਕਣਕ, ਮੈਂ ਕੇਰੀ ਕਣਕ ਦੇ ਲਾਉਣ ਨੂੰ ਵੀ ਮੈਂ ਕਹਿੰਦਾ ਮੈਂ ਦਸ ਬਾਰਾਂ ਸਾਲ ਦਾ ਹੋਣਾ, ਕਣਕ ਐਨ ਪੂਰਾ ਛਿੱਟਾ ਲੈਂਦਾ, ਇੱਕ ਸਿਆੜ ਖਾਲੀ ਇੱਕ।
ਆਹੋ ਫਿਰ ਯਾਰ ਹੁਣ ਤੂੰ ਦੇਖ ਲੈ, ਤੂੰ ਐ ਹਿਸਾਬ ਲਾ ਲਾ, ਤੂੰ ਆਪਣੇ ਮੂੰਗਫਲੀ ਹੁੰਦੀ ਸੀ ਉਰੇ, ਹੁੰਦੀ ਸੀ ਕਿ ਨਹੀਂ ਹੁੰਦੀ ਸੀ?
ਹਾਂ ਹੁੰਦੀ ਦੀ ਉਹ ਵੀ ਸੋਝੀ ਹੈਗੀ ਆ।
ਮੂੰਗਫਲੀ ਹੁੰਦੀ ਸੀ ਇੱਥੇ, ਐ ਚੋਈ ਕੋਲ ਹੁੰਦੀ ਸੀ ਮੂੰਗਫਲੀ ਉੱਥੇ ਜਿੱਥੇ ਉਹ ਘਰ ਪਿਆ ਪਿਆ ਸਾਹਮਣੇ, ਉੱਥੇ ਮੂੰਗਫਲੀ ਹੁੰਦੀ ਸੀ।
ਜਦ ਉਹ ਉਹ ਸਭਾ ਦੇਖਣ ਜਾਣੀ, ਜਦ ਉੱਥੇ ਜੰਦ ਚੁੱਕ ਕੇ ਜਾਂਦੇ। ਹੂੰ ਮੂੰਗਫਲੀ ਹੁੰਦੀ ਸੀ
ਤੂੰ ਦੇਖ ਲੈ, ਚੁੱਕੀ ਅਸੀਂ ਹਾਲ ਪਿੱਛੇ।
ਜੋ ਵੀ ਆ।
ਹੁਣ ਹੁਣ ਕਿਹੜਾ ਹੁਣ ਹੋ ਜੂ ਆਪਣੇ ਮੂੰਗਫਲੀ ਆ ਚੌਂਤਾ ਸਾਰੇ ਮੂੰਗਫਲੀ ਦਾ ਹੁੰਦਾ ਜਿੱਥੇ ਧਾਨ ਹੁੰਦੇ ਆ, ਸਾਰੀ ਮੂੰਗਫਲੀ ਜਿੱਥੇ ਸਾਰੇ ਧਾਨ ਖੜੇ ਹੋਣ।
ਮੂੰਗਫਲੀ ਚਾਹੁੰਦਾ ਸਾਰੇ ਮੂੰਗਫਲੀ ਦਾ। ਆਪਾਂ ਮੰਡ ਵਾਲੀ ਸਭਾ ਕਹਿ ਦਿੰਦੇ ਆ, ਮੰਡ ਵਾਲੀ ਸਭਾ ਤੇ ਪਹਿਲਾਂ ਇਹ ਸਭਾ ਆਉਂਦੀ ਸੀ, ਸਮਝਿਆ?
ਹੂੰ
ਜਦ ਅਸੀਂ ਜਾਣਾ ਮੂੰਗਫਲੀ ਖਾਂਦੇ ਨੇ ਜਾਣਾ ਵਿੱਚੋਂ ਖੇਤਾਂ ਚੁੱਕ ਕੇ ਚੁੱਕ ਕੇ ਉਹ ਪੱਠੀ ਵੀ ਹੁੰਦੀ ਸੀ ਉਹਨਾਂ ਨੇ।
ਹਾਂ ਹਾਂ
ਬਾ ਦੇਖ ਲੈ ਉਹ ਕਿੱਥੇ ਗਿਆ ਜ਼ਮਾਨਾ, ਲੱਗ ਗਿਆ ਸਾਰੇ ਤੇਲ ਹੁੰਦੇ ਨੇ ਪੂਰੇ।
ਤੇਲ ਪੂਰੇ ਹੁੰਦੇ ਤੇ
ਇਹ ਚੀਜ਼ਾਂ ਘਰ ਦੀਆਂ ਹੁੰਦੀਆਂ ਸਾਰੀਆਂ ਹੀ, ਸਮਝਿਆ?
ਹੋਰ ਇਹ ਘਰ ਦੀਆਂ ਹੁੰਦੇ ਤੇ ਤੇਲ ਹਰ ਹਰ ਸਭ ਕੁਝ ਘਰ ਦਾ ਤਾ।
ਜਿਹੜੀ ਹੁਣ ਅਸੀਂ ਮੁੱਲ ਲਿਆਉਂਦੇ ਚੀਜ਼ ਸਾਰੀ ਉਹ ਘਰ ਦੀ ਹੁੰਦੀ ਸੀ।
ਦਾਲ ਪੂਰੀ ਚੱਲਦੀ ਸੀ ਘਰ ਦੀ, ਹਰ ਹਰ ਦੀ।
ਹਾਂ, ਹੁਣ ਚੀਜ਼ ਹੈ ਜਿਹੜੀ ਮਿਲਾਵਟ ਵਾਲੀ ਸਾਰੀ, ਉਹ ਵੀ ਆਪੇ ਬਿਮਾਰੀਆਂ ਦਾ ਸੱਦਾ ਦਿੱਤਾ ਪਿਆ।
ਹਾਂ ਹੋਰ ਬਿਮਾਰੀਆਂ ਆਪ ਕਰਦਾ ਪਤਾ ਆਪਾਂ ਆਪਣੇ ਜੋਗਾ ਆਪ ਨਹੀਂ ਕਰ ਸਕਦੇ ਬਸ ਫਿਰ।
ਮੈਂ ਤੈਨੂੰ ਉਹੀ ਦੱਸਦਾ ਵੀ ਆਪਣੇ ਜੋਗਾ ਆਪੇ ਨਹੀਂ ਕਰ ਸਕਦੇ। ਮੈਂ ਕੱਲ੍ਹ ਵੀ ਦੱਸਿਆ ਵੀਡੀਓ ਦੇ ਵਿੱਚ ਵੀ ਅਸੀਂ ਗੁਰਦੁਆਰਾ ਸਾਹਿਬ ਦੇ ਸਾਰੇ ਪਾਸੇ ਦਰਸ਼ਨ ਕਰਿਆ ਏ, ਵੀ ਇੱਕ ਹੀ ਗੁਰਦੁਆਰਾ ਸਾਹਿਬ ਇਹੋ ਜਿਹਾ ਹੈਗਾ ਜਿੱਥੇ ਨਹੀਂ ਭੀੜ ਦੀ ਹੈਗੀ। ਹਰਿਮੰਦਰ ਸਾਹਿਬ ਦਾ ਇਹੋ ਜਿਹਾ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਹੈਗੀ, ਸਮਝਿਆ?
ਹਾਂ ਆਹੋ ਫਿਰ
ਇੰਨਾ ਇਕੱਠ ਦਾ। ਪਰ ਮੈਂ ਕੱਲ੍ਹ ਮੰਮੀ ਨੂੰ ਦਵਾਈ ਦਵਾ ਕੇ ਲਿਆਇਆ ਪਰਮਾਰ ਦੇ ਹਸਪਤਾਲ 'ਚ, ਇੰਨਾ ਗੁਰਦੁਆਰਾ ਸਾਹਿਬ ਵੀ ਇਕੱਠ ਨਹੀਂ ਜਿੰਨਾ ਹਸਪੀਟਲ ਇਕੱਠ ਦਾ।
ਹੂੰ ਉਹੀ ਗੱਲ ਹੈ।
ਫੜ ਫੜ ਕੇ ਲਖਿਆ ਸੀ, ਇੰਨਾ ਧੱਕਾ ਪਿਆ ਉੱਥੇ।
ਸਭ ਹਸਪਤਾਲ ਭਰੇ ਪਏ, ਡਾਕਟਰ ਸਾਹਿਬ ਭਰੇ ਪਏ, ਉਧਰ ਵੀ ਭਰੇ ਪਏ।
ਤੇ ਹਸਪਤਾਲ ਭਰੇ ਵੇ ਆ, ਉਧਰ ਗੁਰਦੁਆਰਾ ਸਾਹਿਬ ਵੀ ਇਕੱਠ ਹੈ। ਪਤਾ ਨਹੀਂ ਬਾਈ ਦੁਨੀਆ ਵੱਧ ਹੈ, ਪਤਾ ਨਹੀਂ ਬਿਮਾਰੀ ਉਹ ਵੱਧ ਹੈ ਦਵੱਲੇ ਹੀ ਹੈਂ।
ਦੁਨੀਆ ਨਹੀਂ ਵੱਧ, ਬਿਮਾਰੀ ਬਿਮਾਰੀ ਵੀ ਵੱਧ ਹੈ, ਬਿਮਾਰੀ ਵੀ ਵੱਧ ਹੈ ਭਾਈ। ਬਿਮਾਰ ਤਾਂ ਹੁਣ ਇੱਕ ਦੋ ਘਰ ਮਰੇ ਕਿ ਬੰਦਾ ਦਵਾਈ ਖਾਂਦਾ ਨਹੀਂ, ਖਾਂਦਾ ਹੀ ਹੈ, ਇੱਕ ਅੱਧਾ ਬਚਿਆ ਵਾ ਹੋਊਗਾ, ਨਹੀਂ ਦੋ ਤਿੰਨ ਤਾਂ ਦਵਾਈ ਖਾਂਦਾ ਹੀ ਹੈ ਫੇਰ।
ਬਾਕੀ ਖਾਣਾ ਮੈਂ ਕਹਿੰਦਾ ਵੀ ਖਾਂਦੇ ਹੀ ਹੈ। ਵੀ ਇੱਕ ਬਾਈ ਦਾ ਕੈਨੇਡਾ ਦੀ ਮੈਨੂੰ ਫੋਨ ਆਉਂਦਾ ਹੁੰਦਾ, ਕਹਿੰਦਾ ਮਾਸਟਰ ਤੁਸੀਂ ਠੰਡੇ ਦਾ ਗਲਾਸ ਲਾਉਂਦੇ, ਕਹਿੰਦਾ ਮੂੰਹ ਨੂੰ ਪੀ ਲੈਂਦੇ ਆ, ਕਹਿੰਦਾ ਇਹਨੇ ਖਰਾਬ ਕਰਨਾ ਯਾਰ। ਉਹ ਇਹ ਚੀਜ਼ਾਂ ਕਹਿੰਦਾ ਬਿਮਾਰੀ ਨੂੰ ਸੱਦਾ, ਅਸੀਂ ਹੁਣ ਸਮਝਦੇ ਨਹੀਂ ਹੈਗੇ।
ਆਹੋ ਇਹ ਤਾਂ ਬਿਮਾਰੀ ਨੂੰ
ਚੱਲ ਘਟਾਇਆ ਅਸੀਂ ਬਹੁਤ ਕਰਿਆ ਵਾ ਕੰਟਰੋਲ, ਵੀ ਕਈ ਵਾਰ ਹੁਣ ਜਾਂ ਰਿਸ਼ਤੇਦਾਰ ਆ ਜਾਂਦਾ ਆਪਣਾ ਆਦਾ ਨਹੀਂ ਹੈਗਾ ਵੀ ਹੁਣ ਸਪੈਸ਼ਲ ਲੈ ਕੇ ਚਲੋ ਡੀਏ ਠੰਡੇ ਨੂੰ ਕਰਿਆ ਤਾਂ ਹੀ ਪੀਦਾ, ਹੁਣ ਨਹੀਂ ਛੱਡਤਾ ਸੀ ਕੰਮ ਠੰਡੇ ਵਾਲਾ, ਤਲੀ ਹੋਈ ਚੀਜ਼ ਵੀ ਘਟਾਈ ਹੈ।
ਬਹੁਤ ਫਰਕ ਪਾਤਾ ਹੁਣ ਤਾਂ, ਫੇਰ ਲਿਆਉਣਾ ਪੈਂਦਾ ਯਾਰ। ਐ ਹੁਣ ਆਪਾਂ ਕਹਿੰਦੇ ਵੀ ਜੂਸ ਦੀ ਬੋਤਲ ਲਿਆਓ, ਜੂਸ ਵੀ ਤਾਂ ਉਹੀ ਕੁਛ, ਉਹ ਜੂਸ ਦੂਆ ਜਿਹੜਾ ਫਲ ਫਰੂਟ ਆਪਣੇ ਸਾਹਮਣੇ ਨਿਕਲਣਾ ਉਹ ਹੈ ਜੂਸ।
ਹੂੰ ਹੈ ਤਾਂ ਸਾਹਮਣੇ ਹੈ, ਇਹਦੇ ਨਾਲ ਤੇ ਫਲ ਫਰੂਟ ਖਾ ਲਓ।
ਹਾਂ ਹੁਣ ਜਿਹੜਾ ਹੁਣ ਜੂਸ ਲਿਆਉਣਾ ਆਪਾਂ ਨੇ ਦੁਕਾਨ ਤੇ ਬੰਦ, ਉਹਦੇ ਵਿੱਚ ਇਹੀ ਕੁਛ ਹੈ
ਹਾਂ ਯਾਰ ਉਹਦੇ ਤਾਂ ਨਾ ਕੈਮੀਕਲ ਪਿਆ ਵਾ, ਸਵਾਦ ਦਿੱਤਾ ਵਾ ਚੀਜ਼ ਦਾ, ਸਮਝਿਆ?
ਬਸ,
ਜੇ ਹੁਣ ਤੂੰ ਕਹਿੰਦੇ ਮੈਂਗੋ ਦਾ ਉਹਦਾ ਸਵਾਦ ਦਿੱਤਾ ਵਾ, ਆਪਾਂ ਇੱਕ ਵਾਰ ਇੱਥੇ ਛਬੀਲ ਲਾਉਂਦੇ ਬਾਬੇ ਦਾ ਲਿਆਂਦੀ ਨਾ ਸੀ ਲੀਟਰ ਦੀ ਲਿਆਂਦੀ ਸੀ, ਉਹਦੇ ਦੋ ਤੁਪਕੇ ਪੈਂਦੇ ਤੇ ਦੋ ਤੁਪਕੇ ਪੈਂਦੇ ਤੇ ਇੱਕ ਕੁਆਂਟਲ ਪਾਣੀ ਦਾ ਰੰਗ ਬਦਲ ਦਿੰਦੀ, ਨਾਲੇ ਸਵਾਦ ਬਦਲਦੀ।
ਸਵਾਦ ਦਿੱਤਾ ਪਿਆ। ਹਾਂ ਲਿਆਂਦੀ ਸੀ, ਹਾਂ ਨਾ ਬਣਦਾ ਤਾਂ ਹਾਂ
ਐਂ ਲੱਗਦਾ ਤਾ ਵੀ ਇਹ ਸੰਗਤਰਾ ਪਾਇਆ ਕਿਸੇ ਦੇ ਅੰਬ ਦਾ ਹੈ ਕੈਮੀਕਲ, ਜਿਹੜੇ ਦੋ ਬੂੰਦਾਂ ਕੁਆਂਟਲ ਪਾਣੀ ਨੂੰ ਕਰਦੀ ਖਰਾਬ ਹੀ ਕਰਦੀ।
ਹੈ ਤਾਂ ਕੈਮੀਕਲ ਇਹ ਤਾਂ, ਉਹ ਕੈਮੀਕਲ ਹੈ। ਹਾਂ ਉਹੀ ਗੱਲ ਹੈ,
ਚੱਲ ਜਾਣੀ ਇਹਨਾਂ ਦਾ ਵੀ ਅਸੀਂ ਵਰਤਾਏ ਦੋ ਤਿੰਨ ਕਟਾਪੇ ਆ, ਉਹਦੇ ਬਾਅਦ ਬੰਦ ਕਰਤਾ ਤਾ, ਕਹਿੰਦੇ ਵੀ ਖਰਾਬ ਕਰੂਗਾ।
ਹਾਂ ਖਰਾਬ ਕਰੂਗਾ ਇਹ।
ਇਹੀ ਚੀਜ਼ ਹੀ ਪੈ ਕੇ ਹੁੰਦਾ ਕਿੱਥੇ ਇੰਨਾ ਜੂਸ ਕੱਢ ਕੇ ਦੇਣਾ।
ਹੋਰ
ਕਹਿੰਦੇ ਅਮਰੂਦਾਂ ਦਾ ਆ ਗਿਆ ਜੂਸ, ਆ ਲੀਚੀ ਦਾ ਆ ਗਿਆ, ਉਹ ਸਵਾਦ ਆ, ਕੈਮੀਕਲ ਪਿਆ ਵਾ ਰੇਹੜੀ ਵਾ ਬਸ,
ਆ ਫਲਾਣਾ ਫਲਾਣਾ ਆ ਗਿਆ, ਧਮਕਾ ਆ ਗਿਆ। ਉਹ ਜੂਸ ਦਾ ਬੜਾ ਰੇੜੀ ਪਰ ਜਿਹੜਾ ਅਸਲੀ ਕਢਵਾ ਕੇ ਫਲ ਫਰੂਟ ਸਾਹਮਣੇ ਪਿਆ ਉਹਦਾ ਕਢਵਾ ਕੇ ਪੀ ਲੈਣਾ ਹੈ।
ਉਹਦਾ ਕਢਵਾ ਕੇ ਪੀ ਲੈਣਾ, ਉਹ ਚੀਜ਼ ਹੈ। ਇਹਦੇ ਨਾਲ ਤੇ ਫਲ ਫਰੂਟ ਖਾ ਲਓ,
ਉਹ ਚੀਜ਼ ਹੈ
ਜੂਸ ਨਾਲ ਉਹਦਾ ਫਰੂਟ ਖਾਓ।
ਹੈ ਆ ਫਰੂਟ ਠੀਕ ਹੈ,
ਫਰੂਟ ਖਾ ਲਓ, ਫਰੂਟ
ਸੰਤਰੇ ਦਾ ਰਸ ਪੀਣਾ ਜਾਂ ਉਹ ਫਰੂਟ ਹੀ ਖਾ ਲਾ,
ਰਸ ਵੀ ਵਧੀਆ ਯਾਰ, ਰਸ ਵਧੀਆ,
ਫਰੂਟ ਖਾ ਲਓ।
ਸਾਰਾ ਵਧੀਆ ਉਹ ਆ।
ਹੂੰ
ਰਸ ਵੀ ਵਧੀਆ ਜਿਹੜਾ ਆਪਣੇ ਸਾਹਮਣੇ ਨਿਕਲਣਾ।
ਨਹੀਂ, ਫਰੂਟ ਖਾਓ।
ਕੀ ਫਰੂਟ ਵੀ ਹੁਣ ਜਿਹੜਾ ਰਾਤ ਨੂੰ ਜੀ ਕਹਿੰਦਾ ਰਸਤਾ ਠੀਕ ਹੀ ਹੈ ਯਾਰ।
ਚੱਲ ਰਾਤ ਨੂੰ ਜੀ ਕਰਦਾ ਪੀਆ ਠੀਕ ਹੈ।
ਉਹ ਰਾਸ ਚੋਂ ਵੀ ਕੁਝ ਗਿਆ ਬਾਹਰ, ਉਹ ਵੀ ਦੇਖ ਲਾ।
ਹੈ
ਰਾਸ ਚੋਂ ਕੋਈ ਬਾਹਰ ਜਾਣਾ, ਉਹਦਾ ਕੱਲਾ ਜੂਸ ਆਉਣਾ ਬਾਹਰ।
ਹਾਂ
ਫਿਰ ਉਹ ਜਿਹੜਾ ਬਾਹਰ ਜਾਣਾ, ਉਹ ਚੀਜ਼ ਉਹ ਉਹ ਰਹਿ ਗਈ।
ਆਹੋ ਹੂੰ
ਫਿਰ
ਨਹੀਂ, ਫਰੂਟ ਦਾ ਚੀਜ਼ ਵਧੀਆ ਜੇ ਆਪਣਾ ਫਰੂਟ ਲੈ ਕੇ।
ਫਰੂਟ ਖਾ ਪੂਰਾ ਹੁਣ, ਸੇਬ ਖਾ, ਸੰਤਰਾ, ਪੂਰਾ ਫਰੂਟ ਖਾ, ਸਭ ਕੁਝ ਮਿਲਦਾ ਉਹ ਚੋਂ।
ਬਾਕੀ ਹੁਣ ਭਾਈ ਹੂੰ ਫਰੂਟ ਵੀ ਦੇਖ ਕੇ ਖਾਣੇ ਵਾਲੀ ਚੀਜ਼ ਆ।
ਆਹੋ
ਹੁਣ ਚਲੋ ਅੰਬ ਦਾ ਹੁਣ ਸੀਜ਼ਨ ਚੱਲਦਾ, ਜਿਹੜਾ ਹੁਣ ਅੰਬ ਆਏਗਾ ਉਹਨੂੰ ਖਾ ਲੈ, ਉਹ ਠੀਕ ਆ, ਆਪਣੇ ਆਪ ਪੱਕਿਆ ਪਿਆ ਵਾ।
ਹੂੰ
ਆ
ਜਿਹੜਾ ਹੁਣ ਸੀਜ਼ਨ ਦੇ ਪਹਿਲਾਂ ਹੀ ਹਲੇ ਅੰਬ ਤਾਂ ਲੱਗੇ ਵੀ ਨਹੀਂ ਸੀਗੇ, ਕੂਰ ਆਇਆ ਪਰ ਜ਼ਿਆਦਾ ਅੰਬ ਆ ਗਏ ਤੇ ਉਹ ਅੰਬ ਖਰਾਬ ਤਾਂ ਉਹ ਸਾਰਾ
ਹੂੰ।
ਯਾਰ ਉਹ ਖਰਾਬ ਦਾ ਉਹ ਖਰਾਬ ਦਾ ਮਸਾਲੇ ਨਾਲ ਪਕਾਇਆ ਹੋਇਆ ਸਾਰਾ।
ਮਸਾਲੇ ਗੱਲ ਮਸਾਲੇ ਦਾ ਪੱਕਿਆ ਵਾ ਤਾਂ ਉਹ।
ਜਿਹੜੀ ਅੰਬੀ ਆਪਣੇ ਆਪ ਗਿਰਨੀ ਹੈ ਨਾ, ਉਹ ਚੀਜ਼ ਹੋਰ, ਜਿਹੜੀ ਮਸਾਲੇ ਨਾਲ ਪਕਾਈ ਵੀ ਇੱਕ ਤਾਂ ਮਸਾਲਾ ਪਤਾ ਕਿਹੜਾ ਰੱਖਣਾ ਪੈਂਦਾ, ਜਿਹੜਾ ਸਾਲਾ ਆਪਾਂ ਗੈਸ ਵੈਲਡਿੰਗ ਨੂੰ ਮਸਾਲਾ ਪਾਉਂਦੇ ਨਹੀਂ, ਮਾਰਦਾ ਵਾਲਾ, ਫਿਰ ਗੈਸ ਵੈਲਡਿੰਗ ਗੈਸ ਬਣਾਉਂਦਾ, ਉਹ ਵੈਲਡ ਕਰਦੇ ਆਪਾਂ ਗੈਸ ਵੈਲਡਿੰਗ ਕਹਿ ਦਿੰਦੇ ਆ, ਉਹ ਮਸਾਲਾ ਰੱਖਣੀ ਪੈਂਦੀ ਡਲੀ, ਉਹ ਸਾਲਾ ਪਕਾਉਂਦਾ ਉਹਨੂੰ ਅੰਬ ਨੂੰ, ਉਹ ਉਹ ਖਰਾਬੇ ਕਰੂਗਾ ਉਹ।
ਹਾਂ, ਉਹਦਾ ਚੀਜ਼ ਦਾ ਫਰਕ ਹੈ। ਸੀਜ਼ਨ ਜਿਕਣਾ ਸੀਜ਼ਨ ਹੈ, ਹੁਣ ਅਮਰੂਦ ਦਾ ਸੀਜ਼ਨ, ਅਮਰੂਦ। ਹੂੰ ਹਾਂ ਹੂੰ ਇਹ ਚੀਜ਼ ਖਰਾਬ। ਹੁਣ ਆਪਾਂ ਤੈਨੂੰ ਮੈਂ ਦੱਸਦਾ, ਤੂੰ ਹੁਣ ਬਾਰਾਂ ਕਿਲੋ ਆਟੇ ਦੇ ਬਿਸਕੁਟ ਬਣਾ ਕੇ ਲਿਆਇਆ,
ਹਾਂ, ਉਹਦੇ ਵੀ ਸਵਾਦ ਤਾਂ ਪੈਂਦਾ।
ਉਹ ਚ ਉਹਨੇ ਅਸਲੀ ਚੀਜ਼ ਤਾਂ ਮਸਾਲਾ ਪਾਇਆ, ਉਹਦੇ ਚ ਉਹਨੇ ਮੈਂ ਕਹਿੰਦਾ ਵੀ ਪਾਈਆ ਮਸਾਲਾ ਪਾਤਾ।
ਹਾਂ,
ਮੈਨੂੰ ਪਤਾ ਡੇਢ ਕੁ ਸੌ ਗ੍ਰਾਮ ਮੇਰੇ ਚ ਵਿਸ਼ੇਸ਼ ਪਾਇਆ ਤਾਂ ਉਹਨੇ ਮੇਰੇ ਲਈ ਪਾਈਆ ਪਾਇਆ ਹੋਊਗਾ।
ਤਾਂ ਹੀ ਬਿਸਕੁਟ ਫੁੱਲਣਾ ਉਹ।
ਜਿਹੜਾ ਉਹ ਪਾਈਆ ਮਸਾਲਾ, ਉਹਦਾ ਨੁਕਸਾਨ ਬਹੁਤ ਹੈ।
ਹਾਂ
ਬਿਸਕੁਟ ਤਾਂ ਫੁੱਲ ਗਿਆ, ਤਾਂ ਕਹਿੰਦੇ ਚੱਲ ਹੁਣ ਬੰਦ ਹੋ ਜਾਣਾ।
ਹਾਂ
ਹੁਣ ਮੈਂ ਥੋੜ੍ਹਾ ਜਿਹਾ ਬੋਲਦਾ ਤਾਂ ਹੀ ਹਿਸਾਬ ਗੱਲ ਹੈ, ਮੈਨੂੰ ਪਤਾ ਵੀ ਮੈਂ ਸ਼ੁਰੂ ਕਰੇ ਵੇ ਦਸ ਦਿਨ ਹੋ ਗਏ ਮੈਨੂੰ ਖਾਂਦੇ ਨੂੰ, ਖਾ ਵੀ ਥੋੜ੍ਹੇ ਹੁੰਦੇ ਆ।
ਹਾਂ ਖਾ ਤਾਂ ਹੁਣੇ ਜਾਂ ਚਾਹ ਬਣ ਗਈ ਜਦੇ ਬਾਟੀ ਭਰ ਲੈਂਦੇ ਆ।
ਜਿਹੜੀ ਉਹ ਗਰਮ ਹੈ, ਗਰਮ ਹੈ, ਚਾਹ ਬਣ ਗਈ ਕਿ ਸਵੇਰੇ ਨੂੰ ਵੀ ਆ ਗਏ ਤੇ ਦਸ ਵਜੇ ਢਾਈ ਵਜੇ ਵੀ ਤਿੰਨ ਟਾਈਮ ਖਾਣੇ ਆ।
ਹਾਂ ਹਾਂ
ਉਹ ਮਸਾਲਾ ਗਰਮ ਹੈ, ਮੂੰਹ ਦੁਖਣ ਲੱਗਦਾ।
ਹੂੰ
ਜਿਹੜੇ ਜੀਭ ਪਰ ਛਾਲੇ ਹੁੰਦੇ ਆ, ਉਹ ਮਸਾਲਾ ਜੇ ਬਿਸਕੁਟ ਤੂੰ ਚਾਰ ਦਿਨ ਖਾ ਲੈ ਨਾ ਹੁੰਦਾ।
ਗਰਮਾ ਉਹ ਗਰਮਾ ਮਸਾਲਾ ਉਹ ਫਿਰ ਜਾਂ ਜੀਭ ਮਸਾਲੇ ਮਸਾਲੇ ਹੁੰਦੇ ਗਰਮ ਸਮਝ ਲੈ,
ਹੂੰ ਗਰਮ ਹੈ ਮਸਾਲਾ
ਜੇ ਉਹ ਜੇ ਵੱਧ ਪਾਈ ਵੀ ਨਾ ਤਾਂ ਹੁੰਦਾ, ਜੇ ਹਿਸਾਬ ਦਾ ਰੱਖ ਤਾਂ ਨਹੀਂ ਹੁੰਦਾ ਹੈਗਾ ਕੰਮ।
ਉਹ ਬਾਈ, ਜਿੰਨਾ ਤੇਰਾ ਆਟਾ ਨਾ ਉਹਨਾਂ ਨੇ ਮਿਣ ਕੇ ਪਾਉਣਾ, ਆਪਣੀ ਮਰਜ਼ੀ ਤੱਕ ਕੇ ਨਹੀਂ ਉਹਨਾਂ ਨੇ ਪਾਏ ਇਹ ਚੀਜ਼।
ਆਹੋ, ਉਹਨਾਂ ਨੂੰ ਤਾਂ ਤੋਲ ਕੇ ਪਾਉਣਾ ਹੈ।
ਆਟਾ ਚਲੋ ਅੱਧਾ ਕਿਲੋ ਵੱਧਾ ਪੈ ਜਾਊਗਾ, ਘੀ ਅੱਧਾ ਕਿਲੋ ਵੱਧਾ ਪੈ ਜਾਊ, ਘੱਟ ਪਾ ਲੈ, ਚੀਨੀ ਘਟਾ ਵਧਾ ਲੈ, ਉਹ ਚੀਜ਼ ਨਹੀਂ ਘਟਾਉਣੀ ਪੈਂਦੀ, ਉਹਨਾਂ ਨੇ ਜੋਖ ਕੇ ਹੀ ਪਾਉਣੀ ਆ।
ਹੂੰ ਹੂੰ ਆਹੋ, ਉਹਨਾਂ ਨੂੰ ਪਤਾ ਵੀ ਇੱਥੇ ਬਿਸਕੁਟ ਤਿਆਰ ਹੋਣਾ ਇਹਦਾ।
ਹਾਂ, ਉਹਨਾਂ ਚੀਜ਼ ਨਾਲ ਬਣਾਉਣਾ, ਜੇ ਉਹ ਵੱਧ ਪੈ ਗਿਆ ਫੇਰ ਨਹੀਂ ਬਣਦਾ ਬਿਸਕੁਟ।
ਹਾਂ ਔਰ
ਵੀ ਸਾਰਾ ਕੁਝ ਸੈੱਟ। ਹੁਣ ਉਹਨਾਂ ਨੇ ਆਟੇ ਦੇ ਹਿਸਾਬ ਨਾਲ ਪਾਣੀ ਪਾਉਣਾ ਮਿਣ ਕੇ, ਮੁੜ ਕੇ ਇੱਕ ਵਾਰ ਪਾਣੀ ਪਾ ਕੇ ਦੂਜੀ ਵਾਰ ਪਾਣੀ ਨਹੀਂ ਪਾਉਣਾ ਉਹਨਾਂ ਨੇ, ਫਿਰ ਐਨ ਪੇੜੀ ਸਹੀ ਤਿਆਰ ਕਰ ਦਿੰਦੇ ਆ।
ਉਹ ਸਾਰਾ ਕੁਛ ਉੱਤੇ ਹੀ। ਹੂੰ ਐਨ ਐਨ ਵੀ ਇੱਥੇ ਕੁਛ ਵੀ ਇੱਥੇ ਚੱਲਣੀ ਹੈ,
ਪਤਾ ਉਹਨਾਂ ਨੂੰ ਵੀ ਇੰਨੀ ਚੀਜ਼। ਹੂੰ ਉਹਨਾਂ ਨੇ ਪਾਣੀ ਮਿਣਿਆ ਵਾ, ਸਾਰਾ ਡੱਬਾ ਪੱਕਾ ਹੀ ਰੱਖਿਆ ਵਾ।
ਡੱਬਾ ਪੱਕਾ ਰੱਖਿਆ ਹੋਇਆ।
ਵੀ ਇੱਕਣਾ ਫਿਰ ਤਜਰਬਾ ਆ ਜਾਂਦਾ ਵੀ ਹੁਣ ਪਤਾ ਨਹੀਂ ਹੈਗਾ ਇਹਦੇ ਕਰਕੇ ਜਿਹੜੇ ਚੀਜ਼ਾਂ ਮਿਲਾਵਟ ਵਾਲੇ ਸਾਰੀਆਂ ਬਿਮਾਰੀਆਂ ਤਾਂ ਹੀ ਲੱਗੀਆਂ ਮੈਂ। ਔਰ ਬਿਮਾਰੀ ਦਾ ਭੇਤ ਕਿਸੇ ਦਾ ਨਹੀਂ ਆਉਂਦਾ, ਜਾ ਕੇ ਡਾਕਟਰ ਕੋਲ ਚਲੀ ਜਾਓ ਨਾ, ਆਹ ਟੈਸਟ ਕਰਾ ਲੈ, ਆਹ ਟੈਸਟ ਕਰਾ ਲੈ, ਸਾਰੇ ਟੈਸਟ ਠੀਕ ਹੈ ਜੀ।
ਟੈਸਟ ਤਾਂ ਯਾਰ ਉਹਨਾਂ ਨੇ ਲਿਖਣੀ ਲਿਖਣੀ ਆ ਬਾਈ, ਟੈਸਟਾਂ ਦੀ ਸੁਣਦਾ ਤੂੰ, ਟੈਸਟ ਵੀ ਤਾਂ ਗਾਹਾਂ ਕਮਿਸ਼ਨ ਕਰੇ ਵੀ ਡਾਕਟਰਾਂ ਨੇ, ਉਹਨਾਂ ਨੂੰ ਵੀ ਭੇਡ ਮੰਗਣਾ ਮੁੰਨਣਾ ਮੰਦਾ।
ਹੂੰ ਹੁਣ ਜਿਹੜੀ ਉਹ ਚੀਜ਼ ਰਹੀ ਨਹੀਂ। ਮੈਂ ਤਾਂ ਆਪ ਕਹਿੰਦਾ ਵੀ ਹੁਣ ਡਾਕਟਰ ਨੇ ਦੁਕਾਨ ਖੋਲ੍ਹੀ ਵੀ ਹੈ, ਉਹਦਾ ਵੀ ਆਪਣਾ ਦੇਖਦਾ ਕੁਛ ਵੀ ਕਾਹ ਵਾਸਤੇ ਖੋਲ੍ਹੀ। ਹੁਣ ਸਮਝ ਲੈ ਅਸੀਂ ਜਿੰਦਲ ਡਾਕਟਰ ਕੋਲ ਜਾਂਦੇ ਤੇ ਡਾਕਟਰ ਇੱਕ ਆ ਉੱਥੇ, ਇਕੱਲਾ ਹੀ ਡਾਕਟਰ ਆ ਆਪਣੇ ਹਸਪਤਾਲ ਉਹਦਾ, ਐ ਨਹੀਂ ਵੀ ਕੋਈ ਬਾਹਰ ਤੇ ਆਉਂਦਾ ਡਾਕਟਰ, ਕੋਈ ਨਹੀਂ, ਆਪਣਾ ਆਪ ਦੇਖਦਾ ਉਹ।
ਹੂੰ ਹੂੰ ਹੂੰ
ਪਰ ਉਹਨਾਂ ਅੰਦਰ ਵੀਹ ਬੰਦੇ ਰੱਖੇ ਵੇ ਆ, ਕੁੜੀਆਂ ਹੁਣ ਜਿਹਨਾਂ ਨੇ ਪਰਚੀ ਕੱਟਣੀ ਹੈ, ਕੋਈ ਦਵਾਈ ਦਿੰਦੀ ਹੈ, ਕੋਈ ਟੈਸਟ ਕਰਦੀ ਹੈ, ਤਿੰਨ ਚਾਰ ਕਿਸਮ ਦੇ ਟੈਸਟ ਹੈ ਇੱਥੇ।
ਹੂੰ
ਮਰੀਜ਼ ਹੋਰ ਸਾਹਮਣੇ ਇੱਕ ਨਾ ਪਹਿਲਾਂ ਦੇਖਣਾ, ਡਾਕਟਰ ਦੇ ਆਉਣ ਤੋਂ ਪਹਿਲਾਂ ਟੈਸਟ ਕਰਾ ਕੇ ਰੱਖਣੇ ਆ, ਫਿਰ ਦੋ ਨਾ ਮੂਹਰੇ ਪਰਚੀਆਂ ਵਾ ਨਾਂ ਲੈ ਲੈ ਕੇ ਹੱਕਾਂ ਮਾਰਨੇ, ਜਾਣੀ ਖਾਸੇ ਫਿਰ ਸਫਾਈ ਵਾਲੇ ਆ।
ਹੂੰ
ਹੁਣ ਡਾਕਟਰ ਨੇ ਉਹਨਾਂ ਦਾ ਵੀ ਖਰਚਾ ਕੱਢਣਾ ਯਾਰ।
ਆਓ, ਖਰਚਾ ਤਾਂ ਕੱਢਣਾ ਹੀ ਹੈ, ਆਪਣੇ ਸਿਰ ਤੇ ਹੀ ਕੱਢਣਾ।
ਹੁਣ ਅਸੀਂ ਕਹਿ ਦਿੰਦੇ ਆ ਵੀ ਡਾਕਟਰ ਨੇ ਹਲੇ ਆਇਆ ਗਿਆਰਾਂ ਵਜੇ, ਅਸੀਂ ਚਲੀ ਗਏ ਨੌ ਵਜੇ।
ਹੂੰ ਦਸ ਬੰਦਾ ਕੰਮ ਲੱਗੇ ਵੇ।
ਜਿਹੜੇ ਉਹ ਕੁੜੀਆਂ ਪਹਿਲਾਂ ਉਹ ਕਹਿੰਦੇ ਆਹ ਟੈਸਟ ਕਰਾ ਲਾ, ਆਹ ਟੈਸਟ ਕਰਾ ਲਾ, ਅਸੀਂ ਕਰਾਏ ਨਹੀਂ।
ਹਾਂ
ਅਸੀਂ ਕਿਹਾ ਵੀ ਡਾਕਟਰ ਕਹੂਗਾ ਤਾਂ ਕਰਾਉਂਗੇ।
ਹਾਂ
ਜਿਨ੍ਹਾਂ ਨੇ ਕਰਾ ਲਏ ਉਹਨਾਂ ਦਾ ਨੰਬਰ ਪਹਿਲਾਂ ਲੱਗੇ, ਜੇ ਡਾਕਟਰ ਕਹੂਗੇ, ਡਾਕਟਰ ਕਹਿੰਦਾ ਵੀ ਆਹ ਟੈਸਟ ਕਰਾ ਲਓ, ਡਾਕਟਰ ਨੂੰ ਵੀ ਪਤਾ ਵੀ ਇਹ ਕਰਾਉਂਗੇ ਤਾਂ ਮੇਰਾ ਪੈਸਾ ਬਣਨਾ।
ਹਾਂ
ਨਹੀਂ ਜੇ ਹੁਣ ਜੇ ਹੁਣ ਮੈਂ ਦੋ ਸੌ ਦੇ ਪਰਚੇ ਲੈ ਲਿਆ, ਫਿਰ ਉਹਨਾਂ ਕਿਆ ਬਣਿਆ?
ਹਾਂ, ਮੈਂ ਤੈਨੂੰ ਉਹੀ ਦੱਸਦਾ ਮੈਂ,
ਕੁਝ ਵੀ ਨਹੀਂ।
ਉਹਦਾ ਕੋਈ ਜਦ ਹੀ ਪੰਜ ਸੱਤ ਸੌ ਆਲੇ ਦੁਆਲੇ ਦੇ ਨਾਲ ਬਣੇ ਇੱਕ ਮਰੀਜ਼ ਦਾ
ਹਾਂ, ਉਹ ਉਹਨਾਂ ਨੂੰ ਪਤਾ ਵੀ ਇੱਕ ਮਰੀਜ਼ ਪਰ ਤੇ ਅਸੀਂ ਇੰਨਾ ਝਾੜਨਾ ਤਾਂ ਸਾਡੀ ਜਿਹੜੇ ਬੰਦੇ ਰੱਖੇ ਵੇ ਉਹਨਾਂ ਦੀ ਸੈਲਰੀ ਪੂਰੀ ਹੋਣੀ ਹੈ, ਸਾਡਾ ਸਰਨਾ।
ਤਾਂ ਦਿਹਾੜੀ ਪੈਣੀ ਹੈ, ਨਾਲੇ ਖਰਚਾ ਨਿਕਲਣਾ। ਏਸੀ ਚੱਲਦੇ ਤਾਂ ਹੀ ਨਿਕਲਣੇ, ਉਹਦਾ ਬਿੱਲ ਬਿੱਲ ਨਿਕਲਣੇ ਫਿਰ।
ਏਸੀ ਚੱਲਦੇ ਯਾਰ, ਖਰਚਾ ਬਹੁਤ ਉਹਨਾਂ ਦਾ ਵੀ ਬਹੁਤ ਖਰਚਾ। ਜਿਹੜੀਆਂ ਮਸ਼ੀਨਾਂ ਲੱਗੀਆਂ ਵਾ ਹੁਣ ਤੇਰੇ ਐਕਸਰੇ ਉਸਰੇ ਵਾਲੀਆਂ ਦੇਖੀ ਸਹੀ, ਕੱਢ ਕਮਰੇ 'ਚ ਜਿਹੜੀਆਂ ਉਹ ਬਿਜਲੀ ਦੇ ਬਗੈਰ ਥੋੜ੍ਹਾ ਚੱਲਦੀ, ਖਰਚਾ ਤਾਂ ਹੈਗਾ ਹੀ ਉਹਨਾਂ ਦਾ ਵੀ।
ਹੂੰ ਖਰਚਾ ਸਭ ਲਗਾ ਜਾਂਦਾ ਜੀ।
ਵੀ ਫਿਰ ਹੁਣ ਡਾਕਟਰ ਤੈਨੂੰ ਪਤਾ ਵੀ ਇਲਾਜ ਉਹ ਜਿਹਾ ਹੀ ਹੁੰਦਾ ਹੁਣ।
ਹਾਂ,
ਹੁਣ ਨੱਠ ਭੱਜ ਜਿਓ ਪਈ ਵੀ ਹੈ, ਕਿਸੇ ਦੇ ਲੋਟ ਆ ਗਈ ਦਵਾਈ ਕੁਦਰਤੀ ਆ ਗਈ। ਮੈਂ ਤੈਨੂੰ ਦੱਸਦਾ ਨਹੀਂ, ਚਾਰ ਵਾਰ ਅਸੀਂ ਲਿਆਏ ਜਿੰਦਲ ਤੇ ਉਸ ਨੇ ਸੈੱਟ ਬੈਠੇ ਹੈਗਾ। ਹੁਣ ਕੱਲ੍ਹ ਪਰਿਵਾਰ ਕੱਲ੍ਹ ਪਰਿਵਾਰ ਲੈ ਕੇ ਆਏ ਆ ਬਦਲਦਾ, ਉਹ ਕਹਿੰਦਾ ਵੀ ਅਲਟਰਾਸਾਊਂਡ ਕਰਾਓ।
ਡਾਕਟਰ ਬਦਲਿਆ, ਬਦਲਤਾ। ਹੂੰ ਹੂੰ
ਅਲਟਰਾਸਾਊਂਡ ਵਾਲੇ ਕੋਲ ਗਏ, ਉਹ ਕਹਿੰਦੇ ਵੀ ਅੱਠ ਮਰੀਜ਼ ਕੱਲ੍ਹ ਦੇ ਬੈਠੇ ਹਲੇ, ਉਹਦੇ ਬਾਅਦ ਨੰਬਰ ਲੱਗਣਾ ਤੁਹਾਡਾ, ਫਿਰ ਵੀ ਬਾਰ੍ਹਵਾਂ ਨੰਬਰ ਹੈ।
ਹੂੰ ਹੂੰ ਅੱਛਾ ਜੀ।
ਮਹਾਰਾਜ ਦਾ ਕੱਲ੍ਹ ਨੂੰ ਆਊ ਨੰਬਰ ਜਿਹੜੇ ਹਿਸਾਬ ਨਾਲ।
ਹੂੰ
ਚੱਲ ਡੈਡੀ ਘਰੋਂ ਛੱਡਿਆ ਉੱਥੇ, ਮੈਂ ਕਿਹਾ ਚੱਲ ਨੰਬਰ ਆ ਗਿਆ ਤਾਂ ਠੀਕ ਹੈ, ਨਹੀਂ ਮੈਨੂੰ ਫੋਨ ਕਰ ਦਿਓ ਲੈ ਜਾਊਂਗਾ ਫਿਰ ਕੱਲ੍ਹ ਨੂੰ ਸਹੀ।
ਹੂੰ ਹੂੰ
ਪਰ ਆ ਗਿਆ ਤਿੰਨ ਕੁ ਵਜੇ ਨੰਬਰ।
ਹੁਣ ਕੱਲ ਕੱਲ ਅੱਛਾ।
ਹਾਂ ਨਹੀਂ ਕੱਲ੍ਹ ਹੀ ਆ ਗਿਆ ਫਿਰ। ਬਸ ਉਹ ਕਹਿੰਦਾ ਵੀ ਠੀਕ ਹੈ, ਅਲਟਰਾਸਾਊਂਡ ਵੀ ਠੀਕ ਹੈ, ਜਿਹੜੇ ਟੈਸਟ ਕਰਾ ਠੀਕ ਹੈ।
ਹੂੰ
ਬਸ ਡਾਕਟਰ ਕਹਿੰਦਾ ਬੀਬੀ ਤੂੰ ਟੈਨਸ਼ਨ ਕਰਦੀ ਕੋਈ। ਉਹ ਕਹਿੰਦੀ ਟੈਨਸ਼ਨ ਤਾਂ ਕੋਈ ਨਹੀਂ ਮੈਨੂੰ ਹੈਗੀ।
ਟੈਨਸ਼ਨ। ਹਾਂ
ਕਹਿੰਦਾ ਨਹੀਂ, ਕਹਿੰਦਾ ਤੂੰ ਛੱਡ ਦੇ, ਕਹਿੰਦਾ ਬੇਫਿਕਰ ਹੋ ਕੇ ਕਰ, ਕਹਿੰਦਾ ਹੁਣ ਜ਼ਿੰਦਗੀ ਉਹ ਹੈ।
ਹੂੰ
ਬਸ ਚੱਲ ਉਹਨਾਂ ਨੇ ਦਵਾਈ ਦੇ ਦਿੱਤੀ, ਜਿਹੜੇ ਡਾਕਟਰ ਦੀ ਨੇ ਜਿੰਦਰ ਦੀ ਦਵਾਈ ਤੇ ਥੋੜ੍ਹੀ ਤੇਜ਼ ਸੀ।
ਹੂੰ ਉਹ ਕਾਲਜ ਖੋਈ ਲਾਉਂਦੀ ਹੋਣੀ, ਉਹ ਅੰਦਰ ਵੀ ਖੋਈ ਲਾਉਂਦੀ ਫਿਰ।
ਇੱਕ ਗਰਮੀ ਤੇਰੇ ਸਾਹਮਣੇ ਗਰਮੀ ਕਿੰਨੀ ਪਈ ਹੈ, ਉਹ ਖਰਾ ਉਹੀ ਕਾਲਜੇ ਦੀ ਤਕਲੀਫ ਦੀ। ਹੁਣ ਇੱਥੇ ਦੀ ਕਾਲਜਾ ਤਾਂ ਕਹਿੰਦੀ ਪਰ ਲੱਗੀ ਜਾਂਦੀ, ਸੋਜ ਜਿਹੀ ਆਈ ਹੁੰਦੀ ਹੈ, ਖੂਹ ਤੋਂ ਹੀ ਲੱਗੀ ਹੁੰਦੀ ਹੈ, ਘਬਰਾਹਟ ਜੀ, ਉਹ ਕਾਲ ਗਰਮੀ ਕਰਕੇ ਹੀ ਆ।
ਹਾਂ ਹੂੰ
ਉਹ ਡਾਕਟਰ ਕਹਿੰਦਾ ਵੀ ਇਹ ਦਵਾਈਆਂ ਬੰਦ ਕਰ ਦੇ ਪਰਿਵਾਰ ਕਹਿੰਦਾ ਸਾਰੀਆਂ।
ਹੂੰ
ਉਹਨੇ ਇੱਕ ਸੀਸੀ ਲਿਖਤੀ, ਦੋ ਬੱਟੀਆਂ ਲਿਖਤੀਆਂ, ਉਹ ਵੀ ਨੋਰਮਲ ਜਿਹੇ ਲਿਖਤੇ ਉਹਨੇ।
ਹੂੰ ਹੂੰ
ਬਾ ਕੱਲ੍ਹ ਰਾਤ ਦੀ ਖੁਰਾਕ ਲਿੱਤੀ, ਇੱਕ ਸਵੇਰੋਂ ਲਿੱਤੀ, ਹੁਣ ਠੀਕ ਹੈ।
ਉਹ ਠੀਕ ਹੈ। ਜ਼ਿਆਦਾ ਦਵਾਈਆਂ ਖਰਾਬ ਕਰਦੀਆਂ ਬਾਈ, ਜ਼ਿਆਦਾ ਦਵਾਈਆਂ ਖਰਾਬ ਕਰਦੀਆਂ।
ਉਹ ਕਹਿੰਦਾ ਵੀ ਗਰਮੀ ਹੈ, ਗਰਮੀ ਕਰਕੇ ਕਹਿੰਦਾ, ਹੋਰ ਕੁਛ ਨਹੀਂ ਹੈਗਾ, ਦਵਾਈਆਂ ਵੀ ਕਰ।
ਬੀਬੀ ਨੂੰ ਲੱਗੀ ਵੀ ਮਿਲਟਰੀ ਵਾਲੀ ਦਵਾਈ,
ਹੂੰ
ਇਹਨੇ ਮਹੀਨਾ ਨਹੀਂ ਆਉਣ ਦੇਣਾ, ਮੇਰੀ ਦਵਾਈ ਮੁੱਕ ਗਈ।
ਹੂੰ
ਮੈਂ ਚੱਲਦੇ ਐ, ਉਹਨਾਂ ਨੇ ਥੱਬਾ ਦੇਣਾ ਦਵਾਈਆਂ ਦਾ, ਕਾਪੀ ਵੀ ਲਿਖੀ ਹੁੰਦੀ ਪਹਿਲਾਂ ਪਹਿਲਾਂ ਕਹਿੰਦਾ ਕਿ ਕੋਈ ਦੇਈ ਜਾਂਦੇ ਚਾਚਾ ਕੇ।
ਹਾਂ ਹਾਂ ਹਾਂ
ਫੇਰ ਕਹੀ ਜਾਣਾ ਮੇਰੇ ਤਾਂ ਕਾਲਜੇ ਦਰਦ ਹੁੰਦਾ, ਕਾਲਜੇ ਦਰਦ ਹੁੰਦਾ। ਮੈਂ ਕਿਹਾ ਸਾਰੀਆਂ ਦਵਾਈ ਛੱਡ ਦੇ।
ਜਦ ਨਾ ਸਰੀਰ ਸਿਆਣਾ ਹੁੰਦਾ ਫੇਰ ਨਹੀਂ ਛੱਡਦੇ, ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਵਹਿਮ ਵੀ ਹੋ ਜਾਂਦਾ।
ਵਹਿਮ ਮੈਂ ਰਾਜਾ ਸਾਰੀਆਂ ਦਵਾਈਆਂ ਛਡਾਤੀਆਂ, ਹੁਣ ਠੀਕ ਹੈ, ਕੁਛ ਨਹੀਂ ਦੁਖਦਾ, ਕੁਛ ਨਹੀਂ ਬਾਤਾ ਨਹੀਂ।
ਹੁਣ ਹਾਂ
ਵੀਹ ਗੋਲੀਆਂ ਖਾਂਦੀ ਹੋਣੀ ਦਿਨ ਮਾ, ਸਾਰੇ ਛਡਾਤੀਆਂ, ਮੈਂ ਛੱਡ ਦੇ ਇਹਨਾਂ ਨੂੰ।
ਹੁਣ ਦੇਖ ਲੈ, ਬਲੱਡ ਪ੍ਰੈਸ਼ਰ ਦੀ ਬੱਟੀ ਡੈਡੀ ਨੇ ਖਾਣੀ ਆ, ਮੰਮੀ ਨੇ ਖਾਣੀ ਆ।
ਹਾਂ
ਜੇ ਡੈਡੀ ਦੀਆਂ ਬੱਟੀਆਂ ਪੰਜ ਰਹਿ ਗਈਆਂ ਨਾ, ਅੱਜ ਪਤਾ ਲੱਗਿਆ ਮੇਰੇ ਕੋਲ ਪੰਜੇ ਬੱਟੀਆਂ ਰਹਿ ਗਈਆਂ, ਇਹਨਾਂ ਅੱਜ ਸਾਰੀ ਰਾਤ ਸੌਣਾ ਹੀ ਨਹੀਂ ਹੈਗਾ।
ਤੇ
ਬੱਟੀਆਂ ਦੇ ਨਾਲੇ ਪਤਾ ਹੀ ਪੰਜ ਦਿਨ ਦੀ ਪਈ ਹੈ, ਕੱਲ੍ਹ ਨੂੰ ਆ ਜੂਗੀ, ਪਰ ਅੱਜ ਤੇ ਸੌਣਾ ਬੰਦ ਕਰ ਦੇਣਾ ਵੀ ਬੱਟੀ ਨੇ ਜਦ ਤੱਕ ਤਿੰਨ ਚਾਰ ਪੱਤੇ ਪਤਾ ਨਹੀਂ ਪਏ ਆ ਜਦ ਤੱਕ ਨਹੀਂ ਉਹ ਲੈ ਕੇ ਰੱਖਣੇ ਪਹਿਲਾਂ ਵੀ ਇੰਨਾ ਦੇ ਲੈ।
ਆਹੋ ਫਿਰ ਹੂੰ
ਬਲੱਡ ਪ੍ਰੈਸ਼ਰ ਦੀ ਰੱਖਣੀ ਆ ਕਿ ਨੀਂਦ ਦੀ ਸਪੈਸ਼ਲ ਰੱਖੀਆਂ ਮੈਂ, ਜੇ ਕਦੇ ਜਿਕਣਾ ਆਏ ਫਿਰ ਫਿਕਰ ਜਿਹਾ ਪੈ ਜਾਂਦਾ ਵੀ ਆਹ ਚੀਜ਼ ਨਹੀਂ ਹੈਗੀ, ਬਾ ਫਿਰ ਨੀਂਦ ਗਲੇ ਚੱਟਣਾ ਵੀ ਇੱਕਣਾ ਇਹਨਾਂ ਦਿਨਾਂ 'ਚ ਆ ਕੇ ਫਿਰ ਹੋ ਜਾਂਦੀ ਹੈ ਟੈਨਸ਼ਨ ਜੀ।
ਜਾਂ ਸਿਆਣਾ ਬੰਦਾ ਹੋ ਜਾਂਦਾ ਨਾ, ਹੋ ਜਾਂਦਾ ਬਾਈ।
ਹਾਂ, ਫਿਰ ਇੱਕ ਖਾਣਾ ਪੀਣਾ ਘਟਾ ਦਿੰਦੇ ਆ। ਹੁਣ ਤਲੀ ਹੋਈ ਚੀਜ਼ ਦੇ ਰੋਟੀ ਚੋਪੜੀ ਵੀ ਨਹੀਂ ਖਾਣੀ ਹੈਗੀ ਇਹਨਾਂ ਨੇ।
ਹੂੰ
ਤਲੀ ਹੋਈ ਚੀਜ਼ ਬਹੁਤੀ ਖਾਣੀ, ਬਹੁਤੀ ਕਿ ਖਾਣੀ ਨਹੀਂ ਹੈਗੀ।
ਹੂੰ
ਸਬਜ਼ੀ ਵਿੱਚ ਮਾੜਾ ਹੁਣ ਤੜਕਾ ਤਾਂ ਲੱਗਣਾ ਹੀ ਆ।
ਉਹ ਤਾਂ ਲੱਗਣੀ ਆ ਬਾਈ, ਕੀ ਜ਼ਿਆਦਾ ਪਾਤਾ।
ਉਹ ਦੇਖ ਕੇ ਤਰੀ ਕਹਿੰਦੇ ਤੁਸੀਂ ਘੀ ਬਹੁਤ ਪਾਇਆ ਵਾ, ਸਮਝ। ਅਸੀਂ ਕਹਿੰਦੇ ਵੀ ਕੁਝ ਨਹੀਂ ਹੈਗਾ, ਹੁਣ ਇਹ ਕਹਿੰਦੇ ਜ਼ਿਆਦਾ ਹੋ ਗਿਆ।
ਹੂੰ
ਜਿਹੜੀ ਇਹੀ ਚੀਜ਼ਾਂ ਬਹੁਤ ਰੱਖਣੇ ਪੈਂਦੀਆਂ। ਹੁਣ ਘੀ ਸਬਜ਼ੀ 'ਚ ਨਹੀਂ ਕੱਕੜਾ ਖਾਂਦੇ ਨੇ ਪਹਿਲਾਂ ਦੇਖਿਆ, ਸ਼ੱਕਰ ਵਾਲਾ ਵਾਲਾ ਖਾਣੀ ਆ।
ਹੋਰ ਹੁਣ ਤਾਂ ਥਦੇ ਆਈ ਦੇਖ ਕੇ ਆਏ ਕਰਦੇ ਹੁਣ ਜ਼ਿਆਦਾ ਥਦੇ ਆਈ ਆ।
ਹਾਂ ਬਾਈ ਦਾ ਮੈਂ ਇਹ ਵੀ ਤੈਨੂੰ ਆਦਾ ਬਾਹਰ ਦੇ ਫੋਨ ਆਇਆ ਬਾਈ ਦਾ, ਕਹਿੰਦਾ ਜੇ ਆਪਣਾ ਘਰ ਦਾ ਕੀ ਆ, ਕਹਿੰਦਾ ਮੈਂ ਕਹਿੰਦਾ ਬਾਈ ਅੱਧਾ ਅੱਧਾ ਗਲਾਸ ਕਹਿੰਦਾ ਰੋਜ਼ ਪੀਂਦਾ, ਕਹਿੰਦਾ ਕੀ ਮੈਨੂੰ ਖਰਾਬ ਕਰਕੇ ਦੱਸੇ ਜਦੋਂ ਅਸੀਂ ਕਹਿੰਦਾ ਪੀਣਾ ਹੀ ਬੰਦ।
ਆਓ ਫਿਰ ਤੇਲ ਆ ਜਿਹੜਾ ਤੇਲ ਆ, ਤੇਲ ਕੇ ਖਰਾਬ ਕਰਤਾ ਆਪਾਂ ਨੂੰ ਸਰੋਂ ਦਾ ਵਧੀਆ ਹੈ, ਅੰਦਰ ਸਾਰੀ ਸਾਰੇ ਨਾਲਾਂ ਨਰਮ ਰਹਿੰਦੀਆਂ।
ਹਾਂ, ਆਪਣਾ ਘਰ ਦਾ ਘਰ ਦੀ ਚੀਜ਼ ਹੈ ਜਿਹੜੀ ਉਹ ਕਰਦੀ।
ਹਾਂ
ਜੇ ਹੁਣ ਬਾਹਰ ਦੀ ਫੇਰ ਉੱਥੇ ਜਾ ਕੇ ਕੰਮ ਵੀ ਕਰਾਂਗਾ ਤੜਕਾ ਹੀ ਦੇ ਲੈ ਜਾਈਦਾ।
ਅਸਲ ਮਾ ਤੜਕਾ ਹੀ ਤੇਲ ਦਾ ਚਾਹੀਦਾ, ਸਰੋਂ ਦੇ ਤੇਲ ਦਾ ਘਰ ਦਾ ਤੇਲ ਹੋਵੇ, ਉਹਦਾ ਤੜਕਾ ਹੋਵੇ, ਉਹਦੀ ਸਬਜ਼ੀ ਦਾ ਟੈਸਟ ਦੇਖੀ ਫਿਰ।
ਹਾਂ, ਬਾਕੀ ਹੈ ਫਰਕ ਵੀ ਹੈਗਾ।
ਹਾਂ
ਗਾਹਾਂ ਅੱਗੇ ਤੜਕੇ ਥੋੜ੍ਹਾ ਜਿਹਾ ਖਰਾਬ ਗਿਆ ਲਓ, ਤੇ ਹੁਣ ਗਾਹਾਂ ਗਾਹਾਂ ਪੀੜ੍ਹੀ ਜਿਹੜੀ ਆਉਂਦੀ ਹੈ ਉਹ ਵੀ ਮਿਹਨਤੀ ਬਗੈਰ ਮਿਹਨਤੀ ਕੰਮ ਚੱਲਦਾ, ਕੜਛੀ ਭਰੀ ਚੱਲ ਵਿੱਚ ਦੋ ਕੜਛੇ ਮਾਰ ਕੇ।
ਚੱਲ ਵਿੱਚ
ਹਾਂ ਹੈ ਕੰਮ ਜਿਹੜਾ ਗੈਸ ਦਾ ਆ ਗਿਆ ਨਾ ਕੰਮ ਇੱਕ ਇਹ ਵੀ ਖਰਾਬ ਕਰ।
ਇਹ ਗੈਸ ਹੀ ਤੇ ਹੀ ਬਣਦੀ ਹੈ, ਜ਼ਿਆਦਾ ਮਸਾਲੇ ਮਸੂਲਿਆਂ ਤੇ ਤੜਕਿਆਂ ਤੇ ਹੀ ਬਣਦੀ, ਉਹ ਕਾਹਦੇ ਬਣਦੀ ਹੈ।
ਹਾਂ ਹਾਂ, ਇੱਕ ਆ ਜਿਹੜੇ ਗੈਸ ਸਿਲੰਡਰ ਆ ਗਏ ਇਹਨਾਂ ਪਰ ਜ਼ਿਆਦਾ ਕੰਮ ਚੱਲ ਪਿਆ ਨਾ, ਅਗਲਾ ਨੱਠ ਭੱਜ ਪਈ ਵੀ ਹੈ।
ਹਾਂ ਹਾਂ
ਕੋਲੇ ਹੁਣ ਮੋਬਾਈਲ ਚੱਲ ਪਏ, ਉਹ ਸਾਰੇ ਕੁਝ ਦੱਸੀ ਜਾਂਦੇ ਆ, ਉਹ ਤੋਂ ਨਾਟਕ ਚੱਲਦਾ ਮੋਬਾਈਲ, ਉਹ ਤੋਂ ਤੜਕਾ ਲੱਗਣ ਲੱਗਿਆ ਵਾ।
ਹੂੰ
ਇਹਦਾ ਹੁਣ ਤੇਰਾ ਗੁਰਬਾਣੀ ਸਾਰਾ ਕੁਝ ਦੱਸਿਆ ਵੀ ਜਿਹੋ ਜਿਹੇ ਕੰਮ ਕਰੀ ਜਾਣੇ ਫਿਰ ਉਹੋ ਜਿਹਾ ਕੰਮ ਹੋਈ ਜਾਣਾ, ਸਮਝ ਵੀ ਇੱਕਣ ਦਾ ਕਾਰੋਬਾਰ ਚੱਲਦੇ ਆ।
ਉਹਦਾ ਹੀ ਉਹ ਹੈ ਐ ਉਹ ਹੈ। ਹੂੰ
ਬਾਕੀ ਦੇਖਦੇ ਬਾਈ ਹੁਣ ਮੌਸਮ ਵਾਲਾ ਕਿਆ ਕਰ।
ਜੇ ਫਿਰ ਨਾਟਕ ਦਾ ਟਾਈਮ ਲੱਗਦਾ ਦਿਖਦਾ ਹੈ, ਫਿਰ ਤੜਕਾ ਫਿਰ ਕੱਚੇ ਮਾਈ ਸਰਦਾ ਨਾ ਸਾਰਾ ਕੁਝ।
ਹਾਂ, ਕੱਚੇ 'ਚ ਆ ਫਿਰ ਗੈਸ ਘੱਟ ਕਰਿਆ ਹੁਣ ਨੁਕਸਾਨ ਤਿੰਨੇ ਤਿੰਨੇ ਚਾਰੇ ਪਾਸੇ ਨੁਕਸਾਨ ਹੁੰਦਾ।
ਸਹੀ ਗੱਲ।
ਜਿਹੜੀ ਹੁਣ ਨੁਕਸਾਨ ਨੂੰ ਕਹਿੰਦੇ ਨਹੀਂ ਵੀ ਹਾਂ ਨੁਕਸਾਨ ਹੈ ਨਾ, ਬੰਦਾ ਕਹਿਣ ਜੋਗਾ ਜੇ ਕਹਿੰਦਾ ਵੀ ਕੰਮ ਖਰਾਬ ਹੁੰਦਾ, ਸਮਝਿਆ।
ਹਾਂ ਹਾਂ ਸਾਨੂੰ ਜ਼ਿਆਦਾ ਪਤਾ ਪਕਾ ਲਓ, ਤੁਸੀਂ ਲਾ ਲਓ।
ਹਾਂ, ਕੰਮ ਉਲਝਦਾ ਇਹਦੇ ਨਾਲ ਤੇ ਬੰਦਾ ਚੁੱਪੇ ਕਰ ਲੈਂਦਾ ਵੀ ਭਾਈ ਜਿੱਥੇ ਦੋ ਸੱਟਾਂ ਵੱਜੇ ਤੀਹ ਹੋਰ ਵੱਜ ਲੂ, ਵੱਜੀ ਜਾਣ ਨੂੰ ਨਹੀਂ ਹੈਗਾ।
ਹਾਂ ਚੱਲੀ ਚੱਲੋ ਭਾਈ।
ਠੀਕ ਨਹੀਂ ਵੀ ਤੈਨੂੰ ਉਹ ਜ਼ਿਆਦਾ ਗਾਹਾਂ ਗਾਹਾਂ ਜ਼ਮਾਨਾ ਬਦਲ ਜਾਂਦਾ ਯਾਰ, ਸਾਰੇ ਇਕੱਠੇ ਸਾਰੇ ਕੰਮ ਕਰਦੇ ਤੇ ਹੁਣ ਅਗਲਾ
ਹਾਂ ਵੀ ਇੱਕ ਸਾਲਾ ਮੋਬਾਈਲ ਦਾ ਤਾਂ ਕੰਮ ਹੁਣ ਇਹ ਹੋ ਗਿਆ, ਇਹ ਸਾਲਾ ਅੱਖਾਂ ਦੇ ਮੂਹਰੇ ਪਿਆ ਐਂ ਰੱਖ ਲੈਣਾ ਕੰਧ ਨਾਲ ਇਹ ਸਾਹਮਣੇ, ਨਾਲੇ ਕੰਮ ਕਰੀ ਜਾਣਾ। ਅੱਗੇ ਰੇਡੀਓ ਦਾ ਨਾਲ ਕੰਨਾਂ ਆਵਾਜ਼ ਆਉਂਦੀ ਸੀ ਉਹਦੀ, ਆਪਣਾ ਕੰਮ ਕਰੀ ਜਾਂਦਾ ਤਾ ਅਗਲਾ, ਹੈ ਕਿ ਨਹੀਂ?
ਕੰਨਾਂ 'ਚ ਆਵਾਜ਼ ਆਉਂਦੀ ਕੰਮ ਕਰੀ ਜਾਂਦਾ। ਅੱਛਾ, ਇਹ ਇਹ ਸਰ ਇਹਦੇ ਬਗੈਰ ਸਰਦਾ ਵੀ ਨਹੀਂ। ਜੇ ਹੁਣ ਆਹ ਮੋਬਾਇਲ ਹੈ, ਜੇ ਕੋਲ ਨਹੀਂ ਨਾ ਹੈਗਾ ਐਂ ਲੱਗਦਾ ਵੀ ਪਤਾ ਨਹੀਂ ਕਿਆ ਚੀਜ਼ ਨਹੀਂ ਕੋਲ ਹੈਗੀ ਬਹੁਤ।
ਹੁਣ ਅਗਲਾ ਤੜਕੇ ਨੂੰ ਦੇਖੇ ਕਿ ਉਧਰ ਮੋਬਾਈਲ ਦੇਖੇ ਨਾ। ਹੋਰ
ਹੁਣ ਇਹ ਜੇ ਕੋਲ ਐਂ ਲੱਗਦਾ ਵੀ ਬੰਦੇ ਦਸ ਖੜੇ ਗੈਰ ਕੋਈ ਪਰਵਾਹ ਨਹੀਂ ਹੈਗੀ, ਸਮਝਿਆ।
ਤੂੰ ਮੇਰੀ ਗੱਲ ਸਮਝ, ਭੁੱਲ ਗਈ, ਭੁੱਲ ਵੀ ਗਿਆ ਨਾ ਤੂੰ ਫੋਨ ਤੇਰਾ, ਉੱਥੇ ਜਾ ਕੇ ਆਟੋਮੈਟਿਕ ਹੱਥ ਫੋਨ 'ਤੇ ਵੱਜਣਾ।
ਹਾਂ, ਹੱਥ ਜੇਬ ਪਰ ਵੱਜੀ ਜਾਂਦਾ, ਮੁੜ ਮੁੜ ਜੇਬ ਵੱਜੀ ਜਾਂਦਾ।
ਫੇਰ ਜੇ ਹੁਣ ਉੱਥੇ ਤੇ ਅਗਲਾ ਕਹਿੰਦਾ ਹੁਣ ਇੰਨੀ ਲੱਗ ਗਏ ਗਾਹਾਂ ਵੀ ਸਾਲਾ ਲੈ ਕੇ ਆਈਏ ਕਿ ਨਾ ਲੈ ਕੇ ਆਈਏ ਘਰ ਤੇ, ਹੁਣ
ਹਾਂ, ਇਹ ਚੀਜ਼ ਇਹ ਲੈ ਲਿਜਾਣਾ ਪੈਂਦਾ ਮੁੜ ਕੇ, ਇਹਦੇ ਸਾਰਾ ਕੁਝ ਇਹਦੇ ਵਿੱਚ ਹੈ।
ਲਿਜਾਣਾ ਪੈਣਾ।
ਜੇ ਪੈਸੇ ਦੀ ਲੋੜ ਹੈ ਜਿੱਥੇ ਮਰਜ਼ੀ ਜਿੱਕਣ ਮਰਜ਼ੀ ਜਿਹੜਾ ਕੋਈ ਕਰ ਇਹਦੇ ਕੇ ਕਰ ਲੈ ਜਿਹੜਾ ਕੋਈ ਮਰਜ਼ੀ।
ਹੋਰ ਕਿਆ।
ਵੀ ਇਹ ਜ਼ਰੂਰੀ ਵੀ ਹੈ।
ਹੋਰ
ਜਿਹੜਾ ਫਿਰ ਆ ਕੰਮ ਹੋ ਜਾਂਦਾ, ਚੱਲ ਟਾਈਮ ਗੱਲ ਦੇਖਣੀ ਚਾਹੀਦੀ ਚੀਜ਼ ਜਿਹੜੀ ਦੇਖ ਲਓ। ਥੋੜ੍ਹਾ ਜਿਹਾ ਹੁਣ ਫਰਕ ਬਹੁਤ ਬਾਈ, ਜ਼ਮਾਨੇ 'ਚ ਫਰਕ ਪੈਂਦਾ ਜਾਈ ਜਾਂਦਾ ਵੀ ਚਲੋ ਚੱਲੀ ਜਾਣਾ।
ਹੂੰ ਤਾਂ ਹੁਣ ਸਪਰੇਅ ਲੈਂਦੀ ਵੀ ਹੈ
ਸਪਰੇਅ ਮੇਰੀ ਮੈਂ ਤਾਂ ਲੈ ਕੇ ਆਉਣੀ ਆ,
ਕਰਦੇ ਤੂੰ, ਕਿਆ ਪਤਾ ਮੀਂਹ ਦਾ ਕੋਈ ਪਤਾ ਨਹੀਂ ਹੈਗਾ।
ਕਰ ਦੇਣੀ ਆ ਤੁਹਾਡੇ। ਮੀਂਹ ਮੈਨੂੰ ਲੱਗਦਾ ਵੀ ਪੈ ਜਾਣਾ, ਬੱਦਲ ਹੋਇਆ ਗਾੜਾ,
ਇਹ ਸਾਲੀ ਫਿਰ ਚਰੀ ਥੱਲੇ ਨੂੰ ਜਾਈ ਜਾਂਦੀ ਹੈ। ਜੇ ਇੱਕ ਹੋ ਗਈ, ਜੇ ਮੀਂਹ ਪੈ ਵੀ ਗਿਆ ਉਹਦਾ ਤਾਂ ਵੀ ਕੁਛ ਨਹੀਂ, ਤਾਂ ਵੀ ਠੀਕ ਹੋ ਜਾਣੀ।
ਜੇ ਮੀਂਹ ਤਾਂ ਪੈ ਗਿਆ ਫਿਰ ਤਾਂ ਠੀਕ ਹੋ ਜਾਣੀ ਹੈ।
ਨਹੀਂ ਕਰੇ ਇਹਦੇ ਹੁਣ ਕਿਆ ਪਤਾ ਪੈਣਾ ਕਿ ਨਹੀਂ ਪੈਣਾ। ਇਹ ਆ ਗਈ
ਲਾਈਟ ਆ ਗਈ ਆ।
ਲਾਈਟ ਕਿੱਥੇ ਆ ਗਈ ਲਾਈਟ?
ਆ ਦੇ
ਇਹ ਉਹ ਸਾਲਾ ਬੱਲਬ ਹੀ ਹੋ ਗਿਆ ਸਾਡਾ, ਬੱਲਬ ਹੀ ਹੋ ਗਿਆ।
ਅੱਛਾ, ਉਹ ਬੱਲਬ ਖਰਾਬ ਹੋ ਗਿਆ ਫਿਰ ਇਹਨਾਂ।
ਕਿਆ ਬਾਤ, ਲਾਈਟ ਹੈ ਨਹੀਂ ਸਾਡੇ।
ਅਸੀਂ ਉਹ ਅਸੀਂ ਉਹ ਬੱਲਬ ਵੀ ਦੇਖੀ ਜਾਂਦੇ ਬੈਠੇ।
ਉਹ ਬੱਲਬ ਗਿਆ ਫਿਰ, ਉਹ ਉਹ ਬੱਲਬ ਦੇਖਦਾ ਸਾਰਾ ਪਿੰਡ, ਉਹੀ ਬੱਲਬ ਦੇਖਦਾ ਸੀ, ਉਹਨੂੰ ਦੇਖੀ ਜਾਂਦੇ ਆ।
ਆ ਦੇ ਗਈ ਲਾਈਟ।
ਹਾਂ, ਬਲਦੀ ਐ ਤੇ
ਬਸ ਠੀਕ ਆ ਫਿਰ
ਲਾਈਟ ਆਈ ਵੀ ਹੈ, ਫਿਰ ਤਾਂ ਛੱਡਣਾ ਇਹਨੂੰ।
ਹੁਣ ਤਾਂ ਹੀ ਲਾਉਣਾ ਬੰਬ ਨਹੀਂ ਕਿਸੇ ਚੀਜ਼ ਨੂੰ।
ਇਹਨੂੰ ਛੱਡ ਦੇਣਾ ਮੈਂ ਹੁਣ।
ਹਾਂ, ਛੱਡ ਦੇ ਜੇ ਲਾਈਟ ਆਈ।
ਤੇ ਛੱਡ ਦੇ ਜਾ ਫਿਰ ਤਾਂ ਲਾਈਟ ਆ ਗਈ।
ਹੋਰ ਕਿਆ, ਉੱਧਰ ਵੀ ਦੇਖਣਾ ਪੈਣਾ ਮੈਨੂੰ ਹੁਣ, ਉੱਧਰ ਉਹ ਢੱਕਣ ਦੇਖਣਾ ਪੈਣਾ ਵੀ ਲਾਇਆ ਵਾ ਕਿ ਨਹੀਂ ਲਾਇਆ ਵਾ।
ਉਧਰ ਵੀ ਛੱਡੀ ਵੀ ਹੈ।
ਚੱਠੇ ਨੂੰ ਪਾਣੀ ਕੱਢਿਆ
ਚੋ
ਅੱਛਾ,
ਉੱਥੇ।
ਚੋਚਾ ਭਰਾ ਦੱਸਿਆ।
ਠੀਕ ਹੈ ਠੀਕ ਹੈ।
ਚੱਲ ਛੱਡ ਦਿੰਦਾ, ਬਥੇਰਾ ਟਾਈਮ ਆ, ਨਹੀਂ ਕੱਲ੍ਹ ਨੂੰ ਭਰ ਦੂੰਗੇ ਕਿਤੇ ਨਹੀਂ ਖਬਰ ਰੱਬ ਨਹੀਂ ਭਰਦੇ ਨਹੀਂ, ਇਹ ਵੀ ਨਹੀਂ ਪਤਾ।
ਹਾਂ,
ਆਹੋ, ਰੱਬ ਭਰ ਦੇਵੇ, ਠੀਕ ਆ। ਬੱਦਲ ਹੋ ਗਿਆ ਨਾ ਸਾਰੇ, ਜੇ ਮੌਸਮ ਸਫਾਈ ਵਾਲਾ ਦਿਖਦਾ ਫੇਰ ਗੱਲ ਹੋਟਿਆ। ਬੱਦਲ ਇਧਰ ਨੂੰ ਖਾਸਾ ਖੜ ਗਿਆ ਆ ਕੇ।
ਹੁਣ ਤਾਂ ਮੋਟਰ ਖੜੀ ਆ।
ਖੜ ਗਈਆਂ ਖੜੀਆਂ ਮੋਟਰ ਤਾਂ ਮਾੜੀ ਮੋਟੀ ਚੱਲਦੀਆਂ।
ਮੋਟਰਾਂ ਤਾਂ ਖੜੀਆਂ, ਹਰੇਕ ਹੀ ਦੇਖਦਾ, ਬੱਦਲ ਦੇਖਦਾ।
ਹੁਣ ਅਗਲਾ ਹਵਾ ਲਵਾ ਲਵਾ ਕੇ ਲਿਆਉਂਦਾ। ਹੁਣ ਅਸੀਂ ਦੋ ਤਿੰਨ ਦਿਨ ਭਰੇ ਆ ਮੰਡ ਵਾਲੇ ਧਾਨ ਭਰ ਲਏ, ਹੁਣ ਅੱਠ ਦਿਨ ਫੇਰ ਨਹੀਂ ਪਾਣੀ ਲਾਉਣਾ ਉਹਨਾਂ ਨੂੰ।
ਮੈਂ ਕਹਿੰਦਾ ਅਸੀਂ ਉਹ ਪੰਦਰਾਂ ਦਿਨ ਹੋ ਗਏ ਲਾਇਆ ਹੀ ਨਹੀਂ ਪਾਣੀ। ਮੀਂਹ ਦੇਖੀ ਜਰਾ, ਮੀਂਹ ਪੈ ਜਾਂਦਾ ਪੰਜ ਚਾਰ ਦਿਨ ਬਾਅਦ, ਚੱਲ ਥੋੜਾ ਉਹਦੇ ਕੋਲ ਸਰ ਜਾਂਦਾ
ਹਾਂ, ਹੁਣ ਅੱਠ ਅੱਠ ਨੌ ਦਿਨ ਫੇਰ ਵੀ ਨੀ ਪਾਣੀ ਲਾਉਣਾ। ਉਹ ਵੀ ਪਾਣੀ ਤਾਂ ਲਾਉਣਾ ਪੈਂਦਾ ਵੀ
ਮਾ ਮੋਟਾ ਮੀਂਹ ਪੈ ਜਾਂਦਾ, ਪਾਣੀ ਖੜ ਜਾਂਦਾ ਬਸ।
ਹੈ।
ਚੂਹਾ ਜਾਏ ਤੇ।
ਉਹਨਾਂ ਕੁ ਮੀਂਹ ਪੈ ਜਾਂਦਾ,
ਹਾਂ, ਉਹਨਾਂ ਕੇ ਹੁਣ ਖੜਾਉਣ ਵਾਲਾ ਕੰਮ ਨਹੀਂ ਹੈਗਾ।
ਹਾਂ, ਹੁਣ ਤਾਂ ਲਾਈ ਆ ਆਪਣਾ ਅੱਠ ਨੌ ਦਿਨ ਬਾਅਦ ਲਾ ਦੇ ਯਾਰ।
ਇੱਕ ਪਾਣੀ ਜੋਗਾ ਮੀਂਹ ਪੈ ਜਾਂਦਾ। ਆਹੋ।
ਇੱਕ ਤਾਂ ਜਾਂ ਤਾਜ਼ੀ ਲੱਗੀ ਹੋਈ ਜਾਂ ਤਾਂ ਥੋੜਾ ਜਿਹਾ ਬੂਝਾ ਬਾਜਾ ਮਾਰਨੇ ਕੱਖ ਦਾ, ਹੁਣ ਕੱਖ ਵੀ ਨਹੀਂ ਜੰਮਣਾ ਹੈਗਾ, ਬੂਝਾ ਹੀ ਵੱਜ ਲੈ ਜਿਹੜਾ ਹੈਗਾ ਤਾਂ।
ਹੂੰ
ਇੱਕ ਅੱਗੇ ਹੋਰ ਆ ਯਾਰ, ਧਾਨਾਂ ਨੂੰ ਹਵਾ ਲੱਗ ਗਈ ਨਾ, ਦੇਖੀ ਜੜ ਆਟੋਮੈਟਿਕ ਉੱਪਰ ਨਵੀਂ ਜੜ ਬਣ ਜਾਂਦੀ ਹੈ।
ਉਹ ਹਾਂ, ਉੱਪਰ ਬਣ ਜਾਂਦੀ ਹੈ।
ਉਹ ਜੜ ਦਾ ਫਰਕ ਨਹੀਂ, ਜੜ ਉਹ ਗਲਣੀ ਹੈ। ਬਿਮਾਰੀ ਤਾਂ ਹੀ ਪੈਂਦੀ ਥੱਲੇ ਫਿਰ।
ਨਾਲੇ ਐਗਤੀ ਮੀਂਹ ਉਹੋ ਜਿਹੇ ਪਏ ਨੇ। ਅਬ ਮੈਂ ਨਹੀਂ ਕਹਿੰਦਾ ਵੀ ਕਿਸੇ ਦਾ ਖੇਤ ਵਿੱਚ ਤੇ ਪਾਣੀ ਬਾਹਰ ਕੱਢਿਆ ਹੋਣਾ ਐਗਤੀ, ਸਾਡੇ ਤਾਂ ਨਿਕਲੇ ਨੱਕੇ ਵੀ ਨਹੀਂ ਚੱਲੇ, ਓਵਰਫਲੋ ਵਾਲੇ ਲਾਏ ਵੇ,
ਅੱਛਾ, ਆਪਣੇ ਤਾਂ ਮੀਂਹ ਮੇਰੀ ਗੱਲ, ਆਪਣੇ ਤਾਂ ਨਾ ਕਿਆਰੇ ਭਰ ਮੀਂਹ ਪਿਆ ਹੀ ਨਹੀਂ, ਪਾਣੀ ਉਹਨਾਂ ਜੇ ਖੜਿਆ ਜਾਂਦਾ ਪਾਣੀ ਹੈਗਾ ਤਾਂ ਕਿਸੇ ਦਾ ਕੱਦੂ ਕਰਨ ਜੋਗਾ ਤਾਂ ਨਹੀਂ ਪਈ ਮੀਂਹ ਵੀ ਕੱਦੂ ਕਰ ਲਾ ਤੂੰ।
ਪਿਆ ਹੀ ਨਹੀਂ ਹੈਗਾ ਹੈਗਾ ਤਾਂ ਨਾ ਨਾ। ਆਹ ਤੇਰਾ ਇੱਧਰ ਕੱਲ ਇੱਧਰ ਖਾਸਾ ਪੈ ਲਿਆ ਚੰਡੀਗੜ੍ਹ ਕਹਿੰਦੇ ਬੂਥਗੜ੍ਹ
ਹਾਂ
ਰੋਪੜ ਪਿਆ ਕੱਲ ਯਾਰ।
ਬੂਥਗੜ੍ਹ ਤੇ ਬਾਈ ਦਾ ਫੋਨ ਆਇਆ ਮੈਨੂੰ,
ਉਹ ਤਾਂ ਬਾਈ ਨੇ ਦੱਸਿਆ ਅੱਜ ਰੋਪੜ ਗਿਆ ਮੈਂ।
ਫੇਰ
ਕਹਿੰਦਾ ਬਾਈ ਕੱਲ ਤੁਹਾਡੇ ਮੀਂਹ ਪਿਆ? ਨਹੀਂ,
ਉਹ ਤਿੰਨ ਵਜੇ ਤੋਂ ਬਾਅਦ ਪਿਆ ਉਹ,
ਵਾਂ ਤਾਂ ਹੁਣ ਇੱਥੇ ਸਵੇਰੋਂ ਕਿਣੀ ਗਿਰੀ ਆ। ਉਹ
ਕਹਿੰਦਾ ਉਰੇ ਬਹੁਤ ਮੀਂਹ ਪਿਆ।
ਮੈਨੂੰ ਵੀ ਕਹਿੰਦਾ ਬਹੁਤ ਮੀਂਹ ਪੈ ਲਿਆ।
ਗੱਗੇ ਦੂਰ ਕਰ, ਦੂਰ ਦੂਰ ਕਾਹਨੂੰ ਜਾਣਾ ਸਵੇਰੋਂ?
ਹਾਂ ਹਾਂ
ਜਾਂ ਸਵੇਰੋਂ ਬੱਦਲ ਬੱਦਲ ਜਾਇਆ ਮਾੜਾ ਜਿਹਾ, ਮੈਂ ਮੋਟਰ ਤੇ ਦੇਖਣ ਗਿਆ, ਚਲਾਉਣ ਗਿਆ ਤਾਂ ਉਰਲੀ ਉਹਨੂੰ ਖੜੀ ਨੂੰ ਕਈ ਦਿਨ ਹੋ ਗਏ ਤੇ ਮੰਡ 'ਚ ਮੈਨੂੰ ਉੱਥੇ ਤੇ ਲੈ ਕੇ ਮੋਟਰ ਤੇ ਲੈ ਕੇ ਟੱਪਰੇ ਅਸੀਂ ਭਿਉਂਤਾ ਮੀਨੇ ਉਹਦੇ ਗਾਹਾਂ ਫੇਰ ਗਿਣੀ।
ਹੂੰ ਮੰਡ।
ਉਹ ਗੁਰਦੁਆਰੇ ਸੀ ਮੀਂਹ ਦਾ ਬਸ।
ਬਸ ਦਿਨ ਦਸ ਰਹਿ ਗਏ ਸਾਉਣ ਦੇ, ਉਹਦੇ ਬਾਅਦ ਭਾਦੋ ਚੜ ਜਾਣੀ ਆ।
ਹੂੰ
ਭਾਦੋ ਵਿੱਚ ਤਾਂ ਮੈਂ ਕਹਿੰਦਾ ਕਈ ਵਾਰ ਸੁੱਕੀ ਲਿਖਾ ਦਿੰਦੇ ਆ। ਉਹ ਕਹਿੰਦੇ ਹੁੰਦੇ ਗਿਆਰਾਂ ਭਾਦੋ ਨੂੰ ਪਊਗਾ, ਜੇ ਆਸ ਰੱਖਦੇ ਹੁੰਦੇ ਵੀ ਗਿਆਰਾਂ ਭਾਦੋ ਨੂੰ ਪਊਗਾ ਹੀ, ਉਹ ਵੀ ਲੱਗਦੇ ਤੇ ਅੱਗੇ ਪੈਂਦਾ ਹੁੰਦਾ ਗਿਆਰਾਂ ਭਾਦੋ ਨੂੰ।
ਹਾਂ ਹੂੰ
ਹੂੰ
ਵੀ ਹੁਣ ਸਾਰਾ ਸਿਸਟਮ ਜਿਹਾ ਬਦਲੇ ਗਿਆ, ਜੇਕਰ ਬੰਦੇ ਬਦਲ ਗਏ, ਰੱਬ ਵੀ ਗਲੇ ਬਦਲ ਗਿਆ ਹੁਣ
ਬਦਲ ਗਿਆ ਬਾਈ, ਪਰ ਜਿੱਧਰ ਪੈਂਦਾ ਬਾਈ ਹੜਾਈ ਵੀ
ਉਹ ਬਾਈ
ਹੈ।
ਪਏ ਆ ਇਹਨੇ।
ਆਪਾਂ ਖਰਾਬ ਕਰਿਆ ਸਭ ਕੁਝ।
ਯਾਰ ਆਪਾਂ ਹੁਣ ਖਰਾਬ ਵੀ ਅੱਗੇ ਗਿਆ, ਹੋਰ ਸਾਰੇ ਡਿਸਟ੍ਰਿਕਟ ਜਿੰਨੇ ਵੀ ਜ਼ਿਲ੍ਹਿਆਂ ਵਿੱਚ ਸਾਰਿਆਂ 'ਚ ਪੈ ਲਿਆ।
ਕੁਦਰਤ ਖਰਾਬ ਹੋਈ ਆ।
ਸਭ ਪਾਸੇ ਪੈ ਲਿਆ।
ਆਪਣੇ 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 ਨਹੀਂ ਪਿਆ ਬਸ।
ਨਹੀਂ ਐ ਇਹਦੇ ਚ ਆਪਣਾ ਜਿਕਣਾ ਹੁਣ ਪੰਜਾਬ ਦੇ ਵਿੱਚ, ਪੰਜਾਬ ਇੱਕ ਸਾਡਾ ਬਚਿਆ ਵਾ, ਨਹੀਂ ਸਾਰੇ ਪਾਸੇ ਹੜ੍ਹ ਵੀ ਜਾਂਦੇ ਪਏ, ਹੜ੍ਹ ਜਾਂਦੇ ਪਏ ਆ।
ਹੜਾੜ ਆਏ ਵੇ ਐ,
ਵੀ ਪਤਾ ਨਹੀਂ ਇਹ ਰੱਬ ਕਿਹੜੇ ਰੰਗਾਂ ਵਿੱਚ ਕਹਿੰਦੇ ਰਾਜੀ ਆ।
ਕੋਈ ਪਤਾ ਨਹੀਂ ਇਹਨੂੰ ਕਿਆ। ਇਹ ਹੁਣ ਆਪਾਂ ਕਹੀ ਜਾਂਦੇ ਖਬਰੇ ਕਿ ਮਹਾਰਾਜ ਕਿਹਦਾ ਭਲਾ ਕਰਦਾ।
ਹਾਂ ਹਾਂ, ਅਸੀਂ ਤਾਂ ਕਹਿੰਦੇ ਨੇ ਵੀ ਪਾ ਦੇ ਪਾ ਦੇ ਪਾ ਦੇ, ਉਹਨੂੰ ਪਤਾ ਸਾਰਾ ਕੁਝ ਸਹੀ ਉਹ ਕਰਦਾ।
ਬਾਦੇ ਬਾਦੇ ਕੋਈ ਪਤਾ ਨਹੀਂ, ਉਹਨੂੰ ਪਤਾ ਸਾਰਾ ਕੁਝ ਸਹੀ ਉਹ ਕਰਦਾ ਜਿਹੜਾ ਕੋਈ ਕਰਨਾ ਹੈ।
ਜੇ ਦੇਖਿਆ ਜਾਵੇ ਸਾਡੇ ਜਿੰਨਾ ਕੁ ਚਨੀਆਂ ਨੂੰ ਗੰਨੇ ਚਾਹੀਦਾ ਇੰਨਾ ਕੁ ਪਾਈ ਜਾਂਦਾ,
ਹੂੰ
ਪਾਈ ਜਾਂਦਾ ਇੰਨਾ ਕੁ ਤਾਂ।
ਪਾਈ ਜਾਂਦਾ।
ਹਾਂ,
ਧਾਨਾਂ ਦਾ ਸਾਡੇ ਕੋਲ ਮੋਟਰਾਂ ਪਹਿਲਾਂ ਹੀ ਖੜੀਆਂ, ਇਹ
ਹੁਣ ਆਇਆ ਹੁਣ ਚਰੀਆਂ
ਨਹੀਂ ਗਰਮੀ
ਦੁੱਖੋਂ ਪੱਕੇ ਖੜੀਆਂ,
ਬੱਤੇ ਜੇ ਬਣਾਉਣ ਲੱਗੇ ਵੀ
ਦਾ ਅਹਿਸਾਸ ਨਹੀਂ ਹੁੰਦਾ ਬਹੁਤਾ, ਗਰਮੀ ਹੈਗੀ ਪਰ ਪਤਾ ਨਹੀਂ ਲੱਗਦਾ ਇੰਨਾ।
ਪਰਸੋਂ ਚਰੀਆਂ, ਪਰਸੋਂ ਬੱਤੀਆਂ ਬਣ ਲੱਗੇ ਹੋਏ ਚਰੀਆਂ ਦੁਪਹਿਰੇ ਨੂੰ, ਉਧਰ ਸ਼ਾਮ ਨੂੰ ਪੈ ਗਿਆ।
ਪਤਾ ਨਹੀਂ ਲੱਗਦਾ। ਹਾਂ, ਉਧਰ ਸ਼ਾਮ ਨੂੰ ਪੈ ਗਿਆ, ਹੋ ਗਿਆ ਸਾਰਾ ਕੁਝ ਠੀਕ ਹੈ।
ਹਾਂ
ਨੇ ਅੱਜ ਜਿਹੜਾ ਮੌਸਮ ਠੰਡਾ ਪਿਆ, ਹਵਾ ਵੀ ਠੰਡੀ ਚੱਲਦੀ ਹੈ।
ਠੰਡਾ ਹੈ ਹਾਂ,
ਅੱਜ ਅੱਜ ਹਵਾ ਨਜ਼ਾਰੇ ਹੀ ਚੱਲਦੀ ਹੈ।
ਹਾਂ
ਨਹੀਂ ਇਹ ਟਾਈਮ ਤਾਂ ਪੈਣ ਦੀ ਹੁੰਦਾ ਉਹਨੇ।
ਪਰ ਮੀਂਹ ਦਾ ਸਸਪੈਂਸ ਆ, ਪਤਾ ਨਹੀਂ ਪਵੇ ਬਈ ਨਹੀਂ ਪਵੇ, ਦਾ ਕੋਈ ਨਹੀਂ ਪਤਾ।
ਹਾਂ, ਮੀਂਹ ਪਊਗਾ ਜਿਆਦਾ ਹੀ ਨਾ, ਹਵਾ ਨਾ ਦਬਣਾ ਨਾ ਬਸ ਦੇਖੀ ਜਦੇ ਘੋਰੂਗਾ, ਘੋਰ ਕੇ ਪਊਗਾ ਵੀ ਤੁਹਾਨੂੰ ਦੱਸਦਾ ਮੈਂ।
ਹੋਰ ਅੱਜ ਤਾਂ ਨਜ਼ਾਰੇ ਦੀ ਹਵਾ। ਹੂੰ
ਇਹ ਦੱਖਣ ਦੀ ਨਿਸ਼ਾਨੀ ਹੋਏ ਨਾ, ਕਰਨਾ ਹੀ ਕਰਨਾ ਕੰਮ ਵੀ
ਚੱਲ ਦੇਖੀਏ ਹੁਣ, ਚੱਲੀਏ ਦੇਖੀਏ ਕੋਈ ਕੰਮ ਧੰਦਾ।
ਜਾਣ ਦੇਖਣਾ ਹੀ ਪੈਣਾ। ਉਹ ਕੱਖ ਕੰਡਾ ਇਹਦਾ ਟਾਈਮ ਹੋ ਗਿਆ, ਕੱਖ ਕੰਡਾ ਕਰਨਾ ਪੈਣਾ।
ਹੋਰ ਕਿਆ ਟਾਈਮ ਖਾਸਾ ਹੋ ਗਿਆ ਹੋਣਾ।
ਦਿਨ ਛਿਪ ਗਿਆ ਸਮਝ ਲੈ, ਚਾਰ ਸਾਢੇ ਚਾਰ ਦਾ ਹੋ ਗਿਆ ਹੋਣਾ।
ਲਾ ਵੀ ਚਾਰ ਵੱਜ ਗਏ ਪੂਰੇ, ਚਾਰ ਵੱਜ ਕੇ ਦੋ ਮਿੰਟ ਹੋ ਗਏ।
ਬਸ ਇਸ ਟਾਈਮ ਤੇ ਕੱਖ ਕੰਡਾ ਹੀ ਹੋਣਾ ਫਿਰ।
ਚੱਲ ਚੱਲੀਏ ਜੀ ਫਿਰ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।